ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਰੱਖੇ ਜੀ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ, ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ। ਸੰਦੀਪ ਦਾ ਹੈਗਾ ਜੀ ਇਹ ਨਵਾਂ ਹੀ ਕੋਈ ਢੰਗ ਆ ਜਿਹੜਾ ਇਹ ਮਿੱਥੇ ਦੇ ਪ੍ਰਸ਼ਾਦਿਆਂ ਦਾ ਕੁਛ ਹੋਰੇ ਬਣਾ ਦਿੰਦੀ ਹੈ। ਇਹ ਹਰਾ ਕੜਾਹ ਬਣਾ ਦੇਣਾ, ਇਹਦਾ ਕਹਿਣ ਦਾ ਭਾਵ।
ਫਿਰ ਹਰੀਆਂ ਹਰੀਆਂ ਹੀ ਰੋਟੀਆਂ ਹੁੰਦੀਆਂ ਮੇਥੇ ਵਾਲੀਆਂ।
ਨਹੀਂ, ਜਿਹੜੇ ਵਿੱਚ ਪੱਤੇ ਦਿਖਦੇ ਹੁੰਦੇ ਆ ਜਦ ਪ੍ਰਸ਼ਾਦਾ ਬਣਦਾ, ਕਿਤੇ ਕਿਤੇ ਵਿੱਚ ਐਨ ਸਾਹਮਣੇ ਦਿਖਦੇ ਹੁੰਦੇ ਆ ਨਾ ਪੱਤੇ, ਉਹਦੀ ਗੱਲ ਕੁਛ ਹੋਰ ਆ। ਆਹ ਤਾਂ ਹੁਣ ਤਾਂ ਐਂ ਕਰਤਾ ਗ੍ਰੀਨ ਜਾਂ
ਆਹ ਪੱਤੇ ਦਿਖਦੇ ਆ?
ਨਹੀਂ।
ਆਹ ਦੇ।
ਕਿੱਥੇ? ਇੱਕ ਪੱਤਾ ਪਤਾ ਨਹੀਂ ਕਿੱਥੇ ਤੇ ਲੱਭ ਗਿਆ।
ਤੁਸੀਂ ਕਿਹਾ ਪੱਤੇ ਨਹੀਂ ਦਿਖਦੇ, ਪੱਤੇ ਦਿਖਾ ਤੇ ਤੁਹਾਨੂੰ।
ਕਿੱਥੇ ਸਾਰੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਪ੍ਰਸ਼ਾਦਾ ਛਕ ਲਈਦਾ, ਬਾਅਦ ਚ ਨਗੋਚ ਕੱਢੀ ਦੀ ਆ।
ਲਓ ਜੀ, ਵਾਹਿਗੁਰੂ ਦੀ ਦਇਆ ਨਾਲ ਜਿਹੜਾ ਕਹਿੰਦੇ ਨੇ ਭਾਗਾਂ ਵਾਲਾ ਚੁੱਲ੍ਹਾ।
ਉਹ ਵੀ ਬਾਲ ਲਿਆ ਜੀ ਅਸੀਂ ਅੱਜ।
ਮੈਂ ਬਾਲਿਆ। ਪਹਿਲਾਂ ਆ ਕੇ ਮਾਰਿਆ ਜੀ ਝਾੜੂ ਹਨ, ਚੰਗੀ ਤਰ੍ਹਾਂ ਸਾਫ਼ ਸਫਾਈ ਕਰੀ। ਉਹਦੇ ਬਾਅਦ ਥੋੜ੍ਹਾ ਜਿਹਾ ਮਾਰਿਆ ਪਾਣੀ ਦਾ ਛਿੱਟਾ। ਤੇ ਉਹ ਤੋਂ ਬਾਅਦ ਜੀ ਇਹ ਆ ਗਈ ਉੱਪਰ ਤੇ ਸਮਾਨ ਜਾ ਲੈ ਕੇ। ਜਦ ਮੈਂ ਦੇਖਿਆ ਇੱਧਰਲੀ ਸਾਈਡ ਆਹ ਸਾਗ ਬਣਿਆ ਹੋਇਆ, ਮਹਾਂ ਵੀ ਇਹ ਤਾਂ ਕੰਮ ਗੜਬੜ ਹੋ ਗਿਆ। ਵੀ ਜਿਹੜੇ ਮੇਥੇ ਦੇ ਪ੍ਰਸ਼ਾਦੇ ਹੁੰਦੇ ਨਾ, ਉਹਦਾ ਵਿੱਚ ਇਕੱਲੇ ਇਕੱਲੇ ਪੱਤੇ ਤੋੜ ਕੇ ਪਾਉਣੇ ਪੈਂਦੇ ਉਹਦੇ 'ਚ। ਇਹ
ਚੀਰ ਹੋਣਾ ਤਾਂ ਦਾਤੀ ਨਹੀਂ ਆਪਣੀ ਹੈਗੀ।
ਹਾਂ।
ਮਸ਼ੀਨ ਆ ਸਾਗ ਚੀਰਨ ਦੀ।
ਕਰਦ ਨਾਲ ਵੀ ਤਾਂ ਚੀਰ ਹੋ ਜਾਣਾ ਤਾਂ ਉਹ, ਉਹਦਾ ਕਿਆ ਚੱਕਰ ਆ?
ਇਹ ਵਧੀਆ ਨੀ ਲੱਗਣੀ।
ਹੁਣ ਤਾਂ ਜੋ ਕਰਤਾ ਵਧੀਆ ਹੀ ਲੱਗਣਾ, ਇੰਨੀ ਬਹੁਤ ਆ ਵੀ ਤੂੰ ਬਣਾਉਣ ਲੱਗੀ ਐ, ਇੰਨੀ ਧੰਨਵਾਦ ਆ ਤੇਰਾ, ਬਹੁਤ ਬਹੁਤ ਸ਼ੁਕਰੀਆ। ਪਹਿਲਾਂ ਤਾਂ ਉਰੇ ਦਾ ਸਮਾਨ ਪੂਰਾ ਕਰਨਾ ਔਖਾ ਹੋ ਗਿਆ, ਇੱਥੇ ਤੋਂ ਢੋਣ ਵਾਸਤੇ, ਫਿਰ ਉੱਥੇ ਨੂੰ ਲਿਜਾਣ ਵਾਸਤੇ।
ਤਾਂ ਹੀ ਤਾਂ ਕਹਿੰਦੇ ਆ ਵੀ ਇੱਕ ਰਸੋਈ ਬਣਾ ਲਓ, ਉਹਦੇ ਵਿੱਚ ਹੀ ਰੱਖੋ ਜੀ ਸਮਾਨ।
ਉਹ ਤਾਂ ਛੱਡ, ਹੁਣ ਸਰਦੀਆਂ 'ਚ ਰਸੋਈ ਬਣਾਉਣੀ, ਹੁਣ ਤਾਂ ਰਸੋਈ ਤੇ ਬਾਹਰ ਨੂੰ ਆਉਣਾ। ਹੁਣ ਤਾਂ ਤੂੰ ਇਹ ਕਹਿ ਸਕਦੀ ਵੀ ਚੁੱਲ੍ਹਾ ਬਣਾਓ ਇੱਕ ਐਕਸਟਰਾ ਹੋਰ।
ਚੁੱਲ੍ਹਾ ਬਣਾਓ।
ਹਾਂ। ਤੇ ਭਾਬੀ ਜੀ ਦੇ ਉੱਪਰ ਮੈਨੂੰ ਲੱਗਦਾ ਕੱਪੜਿਆਂ ਦਾ ਨਹੀਂ ਕੰਮ ਨਿਬੜਿਆ ਹੈਗਾ। ਉਹ ਉੱਪਰ ਮੈਨੂੰ ਹਾਕਾਂ ਮਾਰੀ ਜਾਂਦੀ, ਉਹ ਕਹੀ ਜਾਂਦੀ ਡਾਕਟਰ ਕੋਲ ਜਾ, ਮੈਨੂੰ ਬੀਪੀ ਦੀਆਂ ਗੋਲੀ ਵੀ ਬੀਪੀ ਦੀਆਂ ਗੋਲੀਆਂ ਲਿਆ ਦੇ, ਉਹ ਪੱਕੀ ਖਾਂਦੇ ਨਹੀਂ ਹੈਗੇ, ਕਦੇ ਖਾ ਲਈ, ਕਦੇ ਛੱਡਤੀ।
ਬੀਪੀ ਵਧਿਆ ਹੋਇਆ ਮੈਨੂੰ ਲੱਗਦਾ। ਮੁੱਕ ਗਿਆ। ਕਹਿੰਦੇ ਕਿਹਨੇ ਖਾਲੀ ਕਰਿਆ?
ਪਤਾ ਨਹੀਂ, ਆਪੇ ਖਾ ਖਾ ਕੇ ਖਾਲੀ ਕਰਿਆ, ਕਿਹਨੇ ਕਰਨਾ ਉਹ?
ਉਹ ਤਾਂ ਤੁਹਾਡਾ ਨਾਲ ਹੁੰਦਾ।
ਮੈਂ ਉਹੀ ਨਾ ਖਾਵਾਂ ਭੁੱਲ ਕੇ ਬੀਪੀ ਦੀ ਗੋਲੀ, ਮੈਨੂੰ ਤਾਂ ਡਾਕਟਰ ਨੇ ਲਾਈ ਤੀ, ਮੈਂ ਤਾਂ ਨਹੀਂ ਖਾਧੀ, ਹੁਣ ਤਾਂ ਕਿਆ ਖਾਣੀ ਹੈ ਮੈਂ।
ਮੈਂ ਕਹਿੰਦੀ ਮੈਂ ਬਹੁਤ ਦਿਨਾਂ ਬਾਅਦ ਮੱਕੀ ਦੀ ਰੋਟੀ ਲਾਉਣ ਲੱਗੀ।
ਹੁਣ ਸਰਦੀਆਂ ਸਰਦੀਆਂ ਹੀ ਚੱਲਣੀ ਹੈ। ਸਤਿਨਾਮ ਵਾਹਿਗੁਰੂ ਸੱਚਾ ਪਾਤਸ਼ਾਹ। ਅਜੇ ਫੇਰ ਮਸ਼ੀਨ ਚੱਲਦੀ ਆ ਉੱਪਰ।
ਮਸ਼ੀਨ, ਕੱਲ੍ਹ ਕੱਪੜੇ ਨਹੀਂ ਧੋਤੇ।
ਵਧਣੀ ਚਾਹੀਦੀ ਹੈ ਰੋਟੀ ਐ ਨਾ।
ਟੁੱਟ ਵੀ ਨਾ ਜਾਵੇ।
ਤੋੜਨੀ ਕਾ ਵਾਸਤੇ ਹੈ?
ਸੇਕ ਕਰ ਦਿਓ ਤੁਸੀਂ।
ਸੇਕ ਤਾਂ ਤਵੀ ਤਾਂ ਬਥੇਰੀ ਗਰਮ ਹੋਈ ਪਈ ਆ ਹੁਣ।
ਨਹੀਂ, ਇਹਦੇ ਵਿੱਚ ਤਾਂ ਪੂਰਾ ਸੇਕ ਚਾਹੀਦਾ।
ਜਦ ਮੈਂ ਅੱਗ ਬਾਲੀ ਐ, ਉੱਪਰ ਤੇ ਸੁੱਖੋ ਭੈਣ ਜੀ ਹਾਕ ਮਾਰ ਕੇ ਕਹਿੰਦੀ, ਐਨੀ ਵੀ ਤਵੀ ਨਾ ਗਰਮ ਕਰਦੀ ਵੀ ਰੋਟੀਆਂ ਜਲਣ ਲੱਗ ਜਾਵੇ।
ਨਹੀਂ ਨਹੀਂ।
ਹਾਂ, ਹੁਣ ਤੂੰ ਕਹਿੰਦੀ ਐ ਵੀ ਸੇਕ ਕਰ ਦੋ, ਸੇਕ ਬਹੁਤ ਆ ਇਹਦੇ ਥੱਲੇ। ਆਪਾਂ ਹੁਣ ਖੜ ਜਾ ਸੰਦੀਪ, ਤਾਂ ਪ੍ਰਸ਼ਾਦਾ ਪਾਉਣਾ ਦੇਖੀ ਇਹਨੇ।
ਨਹੀਂ ਜਲਦਾ ਈ।
ਲੱਗ ਜੂ ਪਤਾ, ਲੱਗ ਗਈ ਭਾਫ ਨਿਕਲਣ ਦੇ ਦਿੱਤਾ। ਕਿਹੜੇ ਹਿਸਾਬ ਨਾਲ ਪਾਣੀ ਉੜਦਾ ਵਿੱਚ ਤੇ।
ਫਿਰ ਤਾਂ ਆਪਣੇ ਹਿਸਾਬ ਨਾਲ ਪ੍ਰਸ਼ਾਦੇ ਹੀ ਨਹੀਂ ਪਾਉਂਗੇ।
ਨਹੀਂ ਨਹੀਂ, ਉਦਾਂ ਗੱਲ ਕਰਦਾ ਮੈਂ, ਜੇ ਤਵੀ ਗਰਮ ਤੀ ਭਾਫ ਤਾਂ ਨਿਕਲਦੀ ਐ, ਜੇ ਤਵੀ ਨਾ ਗਰਮ ਹੁੰਦੀ ਫਿਰ ਭਾਫਾਂ ਕਿੱਥੇ ਨਿਕਲਣੀ ਤੀਆਂ। ਓ ਸਤਨਾਮ ਵਾਹਿਗੁਰੂ।
ਖੁਰਚਣਾ ਤੁਸੀਂ ਪਹਿਲਾਂ ਹੀ ਲਿਆਏ।
ਮੈਂ ਸੋਚ ਲਿਆ ਤਾਂ ਮੈਂ ਥੱਲੇ ਜਾ ਕੇ ਖੜਨਾ, ਜਦ ਦੇਖਣਾ ਉਹ ਚਿਮਟਾ ਨਹੀਂ ਆਇਆ, ਉਹ ਖੁਰਚਣਾ ਨਹੀਂ ਆਇਆ, ਆਹ ਨਹੀਂ ਆਇਆ, ਉਹ ਨਹੀਂ ਆਇਆ, ਫਿਰ ਐਂ ਹੋਈ ਜਾਣਾ ਤਾਂ।
ਚਿਮਟਾ ਤਾਂ ਲਿਆਈ ਮੈਂ। ਖੁਰਚਣਾ ਫਿਰ ਲਿਆਈ।
ਚਿਮਟਾ ਤਾਂ ਮੈਂ ਵੀ ਲਿਆ ਇੱਕ, ਆ ਦੇਖਤਾ ਪਿਆ ਇੱਧਰ।
ਮੈਂ ਵੀ ਦੇਖ ਲਿਆ, ਤੁਸੀਂ ਵੀ ਲਿਆਏ।
ਥੱਲ ਕੇ ਦੇਖ ਉਹਨੂੰ ਪ੍ਰਸਾਦੇ ਨੂੰ ਫਿਰ ਵੀ ਕਿਆ ਬਣਦਾ।
ਅਜਾ ਨਹੀਂ ਬਣਿਆ।
ਹਾਂ।
ਸੇਕ ਹੀ ਨਹੀਂ।
ਦੇਖਿਆ, ਆਪਣੀ ਗੱਲ ਮੂਹਰੇ ਰੱਖਣੀ, ਸੇਕ ਨਹੀਂ ਹੈਗੀ ਸੇਕ। ਹੁਣ ਦੱਸ ਕਿੱਕਣਾ ਸੇਕ ਲਾ ਮੈਂ ਇਹਨੂੰ। ਹਜੇ ਪਾਪਾ ਜੀ ਕਹਿੰਦੇ ਵੀ ਪਾਥੀਆਂ ਨਹੀਂ ਵਰਤਦੇ, 2 ਸਾਲ ਹੋ ਗਏ ਪਾਥੀਆਂ ਤੁਹਾਡੀਆਂ ਉੱਕਣੀ ਪਈਆਂ। ਹੁਣ ਪਾਥੀਆਂ ਦਾ ਸਿਸਟਮ ਇਹਦੇ ਵਿੱਚ ਲੱਗਣੀ ਤੇ ਨਾ ਪਾਥੀਆਂ।
ਲੱਗਣੀ ਤੇ ਚੱਲ ਹੁਣ ਬਸ।
ਹਾਂ, ਹੁਣ ਥੱਲ ਨੂੰ ਇਹਦੇ ਦੇਖ, ਪੂਰੇ ਪੂਰੇ ਹੋ ਗਏ ਕੰਡੇ।
ਚੱਲ ਛੱਡ ਤੂੰ, ਬਸ ਖਤਮ ਕਰ ਬਸ।
ਵਾਹਿ, ਦੇਖਿਆ ਤੋੜਤੇ।
ਆ ਪੋਸਟ ਮੈਂ ਆਪੇ ਬਦਲ ਲੈਣਾ।
ਵਾਹਿਗੁਰੂ ਸਤਨਾਮ ਵਾਹਿਗੁਰੂ। ਵਾਹਿਗੁਰੂ ਸਤਨਾਮ।
ਤੁਸੀਂ ਲਿਆ ਦੇ ਦੀਦੀ ਨੂੰ ਬੀਪੀ ਵਾਲੀ ਗੋਲੀ।
ਹੁਣ ਸੇਕ ਕਿਆ?
ਕਿਆ?
ਬੀਪੀ ਦੀ ਗੋਲੀ ਦਾ ਪੱਤਾ।
ਹੁਣ ਉਹਦਾ ਬੀਪੀ ਵਧਿਆ ਹੋਇਆ।
ਕਹਿੰਦੇ ਆ ਜੀਭ ਕੰਬਦੀ ਆ।
ਲੈ,
ਅੱਬਲ ਦਾ ਚੈੱਕ ਕਰਾ ਹੋਊਗਾ, ਡਿਸਪੈਂਸਰੀ ਖੁੱਲੀ ਹੋਊਗੀ।
ਨਹੀਂ ਵਿੱਕੀ, ਤੂੰ ਲਿਆ ਕੇ ਦੇ ਮੈਨੂੰ ਆਇਓ।
ਕਿਆ ਹੋ ਗਿਆ ਹੁਣ?
ਮੇਰਾ ਬੀਪੀ ਵਧਿਆ ਵਾ ਰਾਤ ਦਾ।
ਜਾਣੀ ਹੁਣ ਜਾ ਨਹੀਂ ਹੋਣਾ ਫਿਰ ਮਾੜਾ ਮੈਂ ਚਿਰ ਰੋਕ, ਹੋਰ ਪਾਸੇ ਜਾਵਾਂ ਮੈਂ।
ਮੈਨੂੰ ਪਹਿਲਾਂ ਗੋਲੀ ਤਾਂ ਲਿਆ ਦੇ ਵਿੱਕੀ, ਮੈਂ ਤਾਂ ਤੈਨੂੰ ਕਿਹਾ ਹੀ ਨਹੀਂ।
ਅੱਛਾ ਫਿਰ ਅੱਛਾ, ਤੋਰ ਰੱਖੋ ਬੰਦੇ ਨੂੰ ਇੱਧਰ ਉੱਧਰ ਨੂੰ ਜਿੱਧਰ ਨੂੰ ਮਰਜ਼ੀ। ਕਿਹਾ ਨਹੀਂ ਇਹਨੇ, ਜਦ ਕੰਮ ਕਰਨਾ ਪੈ ਜਾਂਦਾ ਤੈਨੂੰ ਬੀਪੀ ਵੱਧ ਜਾਂਦਾ ਤੇਰਾ।
ਤੂੰ ਵੀ ਤਾਂ ਬੈਠਾ ਤਾ, ਮੈਂ ਤੈਨੂੰ ਨਹੀਂ ਕਿਹਾ, ਮੈਂ ਵਿੱਕੀ ਨੂੰ ਕਿਹਾ। ਮੈਨੂੰ ਪਤਾ ਵੀ ਇਹਨੇ ਮੈਨੂੰ ਲਿਆ ਦੇਣੀ।
ਮੈਂ ਵੀ ਦਵਾਈ ਲੈ ਕੇ ਆਉਣੀ ਆਪਣੇ ਆਪ ਨੂੰ, ਮੈਂ ਵੀ ਲੈ ਕੇ ਆਵਾਂ।
ਤਾਂ ਛੱਤੀ ਕੁ ਸੁਣਾਉਣਾ ਮੈਨੂੰ।
ਮੈਂ ਤਾਂ ਇੱਧਰ ਦੇ ਲਾ ਰੋਟੀਆਂ ਦੇ ਹਰੀਆਂ ਹਰੀਆਂ।
ਜਾਣਾ ਤਾਂ ਬਾਈ ਨੇ ਵੀ।
ਤੂੰ ਸੋ ਵੀ ਤੂੰ ਪਹਿਲਾਂ ਚੈੱਕ ਕਰਾ ਹੋਣਾ ਬੀਪੀ ਵੀ।
ਮੈਨੂੰ ਪਤਾ ਮੇਰਾ ਹੋ ਗਿਆ ਹੀ।
ਚੱਲ ਚੱਲੀਏ ਫਿਰ, ਚੈੱਕ ਕਰਵਾ ਕੇ ਆ ਜਾ।
ਮੈਂ ਗੋਲੀ ਲੈਂਦੀ ਆ ਰੋਜ਼।
ਆ ਜਾਓ, ਆ ਜਾਓ, ਜਾਓ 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 ਜਾਓ।
ਆ ਜਾ, ਚੈੱਕ ਕਰਵਾਉਣੇ ਪਹਿਲਾਂ।
ਜਾਇਓ, ਚੈੱਕ ਕਰਾ ਕੇ ਲਿਆਓ।
ਹਾਂ, ਨਾਲੇ ਪਤਾ ਲੱਗ ਵੀ ਕਿੰਨਾ ਕੁ ਵਧਾ ਘਟਿਆ, ਉੱਪਰਲਾ ਵਧਾ ਥੱਲੜਾ।
ਹਾਂ, ਫਿਰ ਗੋਲੀ ਲਈ ਜਾਣੀ ਬਗੈਰ ਮਤਲਬ ਦੇ ਤਾਂ ਫਾਇਦਾ ਕਿਆ?
ਹਾਂ,
ਖਬਰ ਕੋਈ ਚੱਕਰ ਹੋਰ ਹੋਵੇ।
ਕੋਈ ਤੇਜ਼ਾਬ ਬਣਿਆ ਵਾ ਹੋਵੇ।
ਘਟਿਆ ਵੀ ਹੁੰਦਾ ਬੀਪੀ, ਆਪਾਂ ਵਧਿਆ ਹੋਏ ਦੀ ਗੋਲੀ
ਹੂੰ
ਜਦੋਂ ਆਪਾਂ ਨੇ ਡਾਕਟਰ ਦੇ ਕੋਲ ਜਾਣਾ, ਉਹਨੇ ਖਾਲੀ ਹੱਥ ਨਹੀਂ ਮੋੜਨਾ।
ਲਈ।
ਜੇ ਬੀਪੀ ਨਾ ਹੋਇਆ, ਇਹਨੇ ਕਹਿਣਾ ਫਿਰ ਮੈਨੂੰ ਆਇਆ ਕਾਤੇ ਹੁੰਦਾ, ਉਹਨੇ ਕਹਿਣਾ ਠੀਕ ਕਰ ਦਿੰਦਾ, ਉਹਨੇ ਥੱਬਾ ਗੋਲੀਆਂ ਦੇ ਦੇ ਦੇਣਾ, ਖਾਈ ਜਾਊਗੀ ਬੈਠੀ ਬਸ।
ਹੂੰ ਹੂੰ।
ਜਦ ਮੈਂ ਵੀ ਵਿੱਕੀ ਗੋਲੀ ਲਿਆ ਕੇ ਦਿੰਦਾ।
ਸੁਵੀਰ ਆ ਜਾ, ਚੱਲੀਏ, ਆ ਜਾ ਆ ਜਾ ਆ ਜਾ ਯਾਰ।
ਜੇ ਮਨ ਨੂੰ ਹੋਵੇ ਨਾ, ਫਿਰ ਮੈਂ ਗੋਲੀਆਂ ਬੀਪੀ ਦੀਆਂ ਦੱਸ ਕੇ ਮੈਂ ਤੈਨੂੰ ਤਾਕਤ ਵਾਲੀਆਂ ਲਿਆ ਕੇ ਰੱਖ ਦੇਣੀਆਂ। ਉਹਨੂੰ ਬੀਪੀ ਦੀ ਸਮਝ ਕੇ ਖਾਈ ਜਾਈਂ ਤਾਂ ਠੀਕ ਹੋ ਜਾ ਕਰਨਾ, ਜਿਹੜਾ ਮਨ ਨੂੰ ਹੋਊਗੀ ਗੱਲ। ਆ ਜਾ।
ਪ੍ਰਸ਼ਾਦੇ ਨੂੰ ਤੁਸੀਂ ਲਵਾ ਦਿਓ ਭੋਗ।
ਮੈਂ ਸੋਚਦਾ ਤਾਂ ਵੀ ਚੱਲ ਹਰੀਆਂ ਹਰੀਆਂ ਰੋਟੀਆਂ ਬਣਦੀਆਂ ਇੱਧਰ, ਹਰੇ ਹਰੇ ਲੱਡੂ।
ਬਸ ਭੋਗ ਲੱਗਿਆ, ਨਾਲ ਦੀ ਨਾਲ ਖਾ ਲਓ ਗਰਮ ਗਰਮ।
ਬਿਲਕੁਲ ਬਿਲਕੁਲ।
ਪਾਪਾ ਜੀ ਵੀ ਬਸ ਆਉਣੇ ਵਾਲੇ।
ਮੋਟਰਸਾਈਕਲ ਤੇ ਚੱਲੀਏ।
ਸਕੂਟਰੀ ਤੇ ਤਾਂ ਰੋਡ ਪਿਆ।
ਕਰ ਦੂੰਗਾ ਮੋਬਾਈਲ ਤੇ।
ਸਕੂਟਰੀ ਵਿਆਹ ਵਿਆਹ 'ਚ ਵਿਚਾਰੀ ਖੜ ਗਈ, ਉਹਨੂੰ ਪੁੱਛੇ ਨਹੀਂ ਹੋਏ ਮੁੜ ਕੇ।
ਦਿਖਾ ਲਓ ਉਹ।
ਦਿਖਾਉਣੀ ਤਾਂ ਕਿਆ, ਉਹਨੂੰ ਚਾਰਜ ਲਾਉਣਾ ਪੈਣਾ ਬਸ।
ਅੱਛਾ,
ਹੁਣ ਤੇਰੀ ਫੇਰ ਨਹੀਂ ਤਵੀ ਗਰਮ ਹੈਗੀ ਪੂਰੀ ਇਹ।
ਇਧਰੋਂ ਨਹੀਂ ਸੇਕ ਹੈਗਾ।
ਮਹਾਰਾਜ ਸੱਚਾ ਪਾਤਸ਼ਾਹ। ਹੁਣ ਰੁਕ ਜਾ, ਤੇਰੇ ਪ੍ਰਸਾਦੇ ਉੱਪਰ ਤਿੰਨ ਹੋ ਗਏ।
ਕੋਈ ਨੀ। ਚਾਰ ਮਾੜੇ, ਤਿੰਨ ਮਾੜੇ ਹੁੰਦੇ, ਚਾਰ ਚੰਗੇ ਹੁੰਦੇ। ਆਟਾ ਮਲਦੀ ਹੁਣ ਮੈਂ ਆਟਾ ਮਲਦੀ ਆ।
ਉਹ ਤਾਂ ਠੀਕ, ਉਹ ਤਾਂ ਕੋਈ ਚੱਕਰ ਨਹੀਂ। ਥੱਲੇ ਤਾਂ ਅੱਗ ਬਥੇਰੀ ਬਲਦੀ ਯਾਰ ਹੁਣ।
ਖੁਸ਼ਬੂ ਦੇਖੀ ਤੁਸੀਂ?
ਨੱਕੇ ਬੰਦਾ ਮੇਰਾ।
ਬਸ ਫਿਰ।
ਕਿਆ ਕਰਾਂ ਤਾਂ ਮੈਂ।
ਵਾਹ, ਸਾਗ ਬਣਾਉਣਾ ਅੱਜ?
ਨਾ।
ਅੱਛਾ ਜੀ।
ਇਹ ਪਤਾ ਨਹੀਂ ਕਿਆ ਬਣਨਾ ਕਿਆ ਨਹੀਂ, ਇਹ ਤੁਸੀਂ ਪਹਿਲਾਂ ਆਤਾ ਬਣਾ ਕੇ ਛਕਾ ਦਿਓ।
ਮੈਂ ਤਾਂ ਕਹਿੰਦੀ ਤੀ ਵੀ ਜੇ ਆਪਣਾ ਆਹੀ ਆਟੇ ਨਾਲ ਸਰ ਗਿਆ, ਫਿਰ ਮੇਥੇ ਬਚ ਜਾਣੇ।
ਹਾਂ, ਕੋਈ ਨਹੀਂ, ਦੇਖੀ ਜਾਊਗੀ। ਇਹ ਕਿਹੜੇ ਖਰਾਬ ਵੀ ਹੋਣ ਲੱਗੇ ਜਦੋਂ ਉਹਨਾਂ ਨੂੰ ਫਰਿੱਜ 'ਚ ਰੱਖ ਦੂੰਗੀ।
ਐਂ ਹੀ ਰੱਖ ਦੂੰਗੀ, ਉਹ ਤਾਂ ਕੋਈ ਚੱਕਰ ਨਹੀਂ। ਉਹ ਗੱਲ ਹੈ, ਇੱਕ ਗੱਲ ਇਹਨਾਂ ਨੂੰ ਖਾ ਕੇ ਪਿਆਸ ਬਹੁਤ ਲੱਗਦੀ ਰਾਤ ਨੂੰ ਪਾਣੀ ਦੀ।
ਹਾਂ, ਨੂਣ ਹੁੰਦਾ ਇਹਨਾਂ 'ਚ, ਨੂਣ ਪਰ ਉਹਦੇ 'ਚ ਪਾ ਲੈਂਦੇ ਨੂਣ ਮਿਰਚ ਉਸ ਹਿਸਾਬ ਦਾ। ਇਹਦੇ 'ਚ ਹੁਣ ਮਿਰਚ ਪਾਈ ਹਰੀ
ਨਾ ਮਿਰਚ ਮੈਂ ਠੀਕ ਜੀ ਉਹ ਪਾਈ ਆਈ, ਮਿਰਚ ਨਹੀਂ ਇੰਨੀ ਪਾਈ, ਵਿੱਚ ਨਹੀਂ ਰੋਟੀ ਰੜੂਗੀ।
ਵਿੱਚ ਰੜ ਜਣੀ। ਹੁਣ ਇਹਦਾ ਤੂੰ ਦੇਖ, ਉਹ ਸੁੱਖੋ ਭੈਣ ਜਿੱਧਰ ਨੂੰ ਚੱਲ ਗਈ ਹੈ, ਦੋ ਜਣਿਆਂ ਦਾ ਕੰਮ। ਹਾਂ, ਆਹ ਡਾਇਰੈਕਸ਼ਨ ਚੇਂਜ ਹੀ ਕਰਨੀ ਪੈਣੀ ਹੈ। ਅਜੇ ਕੋਲੇ ਹੋਏ ਨਹੀਂ ਹੈਗੇ।
ਹਾਂ,
ਮੈਂ ਲਿਆਵਾਂ ਪੇਪਰ ਤੇ ਹੁਣ ਜਾ ਕੇ
ਪ੍ਰਸ਼ਾਦੇ ਨਾਲ ਨਾ ਲਿਆਓ ਤੁਸੀਂ।
ਥਾਲੀ। ਦਹੀਂ ਪਤਾ ਨਹੀਂ ਜੰਮਿਆ ਹੋਣਾ, ਪਤਾ ਨਹੀਂ। ਨਹੀਂ, ਠੰਡ ਬਹੁਤ ਹੋ ਗਈ ਨਾ ਹੁਣ।
ਦਹੀਂ ਮੇਰੇ ਹਿਸਾਬ ਨਾਲ ਤਾਂ ਜੰਮਣਾ ਚਾਹੀਦਾ, ਕਿਉਂਕਿ ਕੋਸੇ ਜਿਹੇ ਦੁੱਧ ਨੂੰ ਦੀਦੀ ਨੇ ਜਾਗ ਲਾਇਆ ਤਾ।
ਚਲੋ ਦੇਖਦੇ ਹਾਂ ਜੀ, ਫੇਰ ਮਿਲਦੇ ਤੁਹਾਨੂੰ।
ਨਾਲ ਘੀ ਵੀ ਲਿਆਇਓ ਦੇਸੀ।
ਕਿਆ ਕਹਿੰਦਾ ਬੀਪੀ?
ਬੀਪੀ ਤਾਂ ਹੈ ਨਹੀਂ।
ਫਿਰ ਹੋਰ ਕਿਆ ਫਿਰ?
ਕਹਿੰਦਾ ਤੁਸੀਂ ਟੈਨਸ਼ਨ ਕਰੀ ਜਾਂਦੇ ਕਾਸੇ ਦੀ। ਮੈਂ ਕਿਹਾ ਵੀ ਟੈਨਸ਼ਨ ਤਾਂ ਮੈਂ ਕਾਸੇ ਦੀ ਨਹੀਂ, ਵਿੱਕੀ ਲੜੀ ਜਾਂਦਾ ਮੇਰੇ ਨਾਲ ਵੀ ਉਹਦੀ ਟੈਨਸ਼ਨ ਆ।
ਅੱਛਾ। ਫਿਰ ਹੁਣ ਦਵਾਈ ਦੇ ਦਿੱਤੀ ਕੋਈ?
ਦਵਾਈ ਦੇ ਦਿੱਤੀ ਉਹਨੇ ਮੈਨੂੰ।
ਫਿਰ ਰੋਂਦੇ ਕਾਤੇ, ਰੋਂਦੇ ਕਾਤੇ?
ਮੈਂ ਦੇਖਦੀ ਵੀ ਮੇਰੇ ਕੋਲ ਸਾਹਿਬ ਨਹੀਂ, ਮੈਨੂੰ ਹੁੰਦਾ ਕਿਆ ਏ ਹਨਾ। 2 ਮਹੀਨੇ ਤਾਂ ਮੈਂ ਠੀਕ ਰਹੀ, ਉਹ ਪਤਾ ਨਹੀਂ ਕਿਆ ਹੋਣ ਲੱਗ ਗਿਆ ਫਿਰ।
ਹੂੰ। ਵਾਹਿਗੁਰੂ ਸੱਚਾ ਪਾਤਸ਼ਾਹ।
ਬੰਦੇ ਨੂੰ ਕਹਿੰਦੇ ਹੁੰਦੇ ਨਾ ਸੋਚਣਾ ਚਾਹੀਦਾ। ਜਿੱਦਣ ਆਪਾਂ ਰੀਤ ਨੂੰ ਦਵਾਈ ਲੈਂਦੇ ਤੇ ਉੱਥੇ ਆਪਣੇ ਰੋਪੜ ਖੜੇ ਖੰਘ ਦੀ, ਤਾਂ ਮੈਂ ਦਿਮਾਗ 'ਚ ਮੈਂ ਦੇਖੀ ਜਾਵਾਂ ਐਮਰਜੈਂਸੀ ਵੱਲ ਨੂੰ, ਮੈਂ ਉਹੀ ਮੇਰੇ ਦਿਮਾਗ 'ਚ ਮੈਂ ਕਿਹਾ ਏ ਵਾਹਿਗੁਰੂ, ਹੁਣ ਮੈਂ ਕਿਹਾ ਚੱਲ ਸ਼ੁਕਰ ਆ ਹੁਣ ਤਾਂ ਮੈਨੂੰ ਬਹੁਤ ਦੇਰ ਹੋ ਗਈ ਉਰੇ ਆਈ ਨੂੰ।
ਹਾਂ। ਚੱਲ ਹੁਣ ਤਿਆਰੀ ਲੱਗੇ ਵੇ ਕਰਨ ਵਾਲੀ।
ਲੈ ਲਓ ਪਰ।
ਆਹ ਕੈਸੂ ਫਿਰ ਤਾਂ ਮੈਨੂੰ ਫੇਰ ਰੁਕਣੇ ਹੁੰਦਾ ਹੁਣ। ਤੇ ਫਿਰ ਮੈਨੂੰ ਸ਼ੱਕ ਪੈ ਗਈ ਤੇ ਕਰਨ ਮੈਨੂੰ ਗਾਲਾਂ ਕੱਢੇ, ਕਹਿੰਦਾ ਇਹ ਕਿਹਨੇ ਲਹੂ ਪੀਤਾ ਪਿਆ ਮੇਰਾ, ਹਾਂ ਗੋਲੀਆਂ ਹੀ ਖਾਈ ਜਾਂਦੀ ਆ।
ਰਾਤ ਵੀ ਖਿੱਚਦਾ ਤਾ।
ਰਾਤ ਵੀ ਆਏ ਫਿਰੇ ਦੋਈਆਂ ਦੰਦਾ, ਕਹਿੰਦਾ ਤਰ੍ਹਾਂ ਤਰ੍ਹਾਂ ਦੀਆਂ ਗੋਲੀਆਂ ਖਾਈ ਜਾਂਦੀ ਆ। ਮੈਂ ਕਿਹਾ ਵੀ ਹੁਣ ਮੇਰੇ ਕਿਹੜੇ ਬਾਸ ਆ ਵਿੱਕੀ, ਹੁਣ ਤੂੰ ਵੀ ਇਹ ਗੱਲ ਸਮਝ।
ਮਾਛੀ ਉਹ ਹਿੱਲ ਗਈ, ਦਾਈਆਂ ਹੀ ਲਈ ਜਾਂਦੀ ਆ।
ਗਲਤ ਗੱਲ ਆ ਜਿਹੜੀ ਗੱਲ ਗਲਤ ਆ, ਗਲਤ ਆ। ਇਹ ਗੋਲੀਆਂ ਜਿਹੜੀਆਂ ਸਲੀਆਂ ਸੱਟਣੀਆਂ ਪੈਣੀਆਂ ਮੈਨੂੰ ਚੱਕ ਕੇ।
ਕਹਿੰਦਾ ਦਰਦ ਦੀ ਹਟਦੀ, ਕਹਿੰਦਾ ਮਾਛੀ ਕਹਿ ਦਿੰਦੀ ਬੀਪੀ ਦੀ ਲਿਆ ਦੇ, ਕਹਿੰਦਾ ਬੀਪੀ ਦੀ ਹੱਦ ਤੇਜ਼ਾਬ ਦੀ ਲਿਆ ਦੇ, ਕਹਿੰਦਾ ਐਂ ਕਰੀ
ਵਿੱਕੀ ਜੀ, ਪਹਿਲਾਂ ਤਾਂ ਮੈਂ ਇੱਕ ਗੱਲ
ਹਾਂ।
ਜਾਂਦੀ ਆ ਬਸ।
ਪਹਿਲਾਂ ਤਾਂ ਮੈਂ ਇਹਨੂੰ ਇੱਕ ਗੱਲ ਦੀ ਸਮਝ ਨਹੀਂ ਆਉਂਦੀ ਵੀ ਚੱਲ ਸਾਰੀਆਂ ਗੱਲਾਂ ਸੇਟ, ਵੀ ਤੁਹਾਨੂੰ ਕਿਆ ਲੱਗਦਾ ਵੀ ਮੈਂ ਕਦੇ ਬਿਮਾਰ ਹੀ ਨਹੀਂ ਹੋ ਸਕਦੀ?
ਉਹ ਇਹ ਥੋੜ੍ਹਾ ਵੀ ਅਸੀਂ ਦਿਲ 'ਚ ਧਾਰਨਾ ਬਣਾ ਕੇ ਰੱਖਣੀ ਵੀ ਮੈਂ ਬਿਮਾਰ ਹੋਊਂਗੀ, ਮੈਂ ਗੋਲੀਆਂ ਘਰ 'ਚ ਲਿਆ ਕੇ ਰੱਖਾਂ।
ਨਹੀਂ, ਇੱਕ ਮਿੰਟ ਮੈਨੂੰ ਦੱਸ ਵੀ ਬਿਮਾਰ ਤਾਂ ਵਿੱਕੀ ਬਿਮਾਰ ਤੁਸੀਂ ਨਹੀਂ ਹੋ ਸਕਦੇ, ਮੈਂ ਵੀ ਹੋ ਸਕਦੀ ਹਾਂ, ਮੇਰੇ 'ਚ ਵੀ ਜਾਨ ਆ।
ਮੈਂ ਇਹ ਤਾਂ ਨਹੀਂ, ਜਿਹੜੀ ਧਾਰਨਾ ਬਣਾਈ ਵੀ ਹੈ ਵੀ ਗੋਲੀਆਂ ਹੋਣੀਆਂ ਚਾਹੀਦੀਆਂ ਘਰ 'ਚ, ਬੀਪੀ ਵਾਲੀਆਂ ਗੋਲੀਆਂ ਕਿੱਥੇ ਹੈ ਜੀ?
ਹਾਂ, ਧਾਰਨਾ ਧੁਰਨਾ ਦੀ ਕੋਈ ਉਹ ਨਹੀਂ। ਤੇ ਹੁਣ ਤੱਕ ਕਿੱਥੇ ਤੀਆਂ 2 ਮਹੀਨੇ ਦੀਆਂ ਗੋਲੀਆਂ ਜਿਹੜੀ ਮੈਂ ਲੱਤੀਆਂ ਹੀ ਨਹੀਂ।
ਕਿਆ ਵੀ
ਜੇ ਮੇਰੇ ਮਨ ਵਿੱਚ ਇਹ ਗੱਲ ਹੁੰਦੀ ਮੈਂ ਜਿੱਕਣਾ ਰੋਜ਼ ਖਾਂਦੀ ਉਹਨੂੰ।
ਚਲੋ ਠੀਕ
ਬਿਮਾਰ ਤਾਂ ਬਾਈ ਕੋਈ ਬਸ ਦੀ ਗੱਲ ਤਾਂ ਹੈ ਨਹੀਂ। ਹੁਣ ਸਰਦੀ ਨੂੰ ਆਪਾਂ ਪਈ ਨੇ।
ਨਾ, ਜੇ ਹੁਣ ਮੰਨ ਕੇ ਚਲੋ ਜੇ ਬੀਪੀ ਦੀਆਂ ਗੋਲੀ ਹੁੰਦੀ ਤੁਸੀਂ ਤਾਂ ਚੱਕ ਕੇ ਲੈ ਲੈਣੀ ਤੀ ਉਹ। ਉਹਦੇ ਪਿੱਛੇ ਤਾਂ ਸਾਲਾ ਜੰਗ ਚੱਲਦਾ ਤਾਂ ਹੁਣ।
ਉਹ ਤੂੰ ਕਿੱਡੀ, ਤੈਨੂੰ ਵੀ ਪਤਾ ਵੀ ਕਿੱਡੀ ਕੁ ਸਟਰੋਂਗ ਲਗਾ ਲੈ ਕੇ ਆਉਣਾ ਮੈਂ।
ਚ ਕੁਛ ਵੀ ਹੈ ਤਾਂ ਗੱਲ ਤਾਂ ਬਿਨਾਂ ਚੈੱਕਅਪ ਤੇ ਦਵਾਈ ਖਾਉਂਗੇ ਅਸੀਂ, ਆਪਣੇ ਮਨ ਘੜ ਤੇ ਆਪਣੇ ਆਪ ਨੂੰ ਬਿਮਾਰੀਆਂ ਲਾਉਂਗੇ।
ਫੇਰ ਕੁਛ ਵੀ ਆ। ਮੈਂ ਉਹਨੂੰ ਸਾਰੀ ਗੱਲ ਡਾਕਟਰ ਨੂੰ ਇਹੀ ਗੱਲ ਦੱਸੀ ਆ। ਕਹਿੰਦਾ ਤੁਸੀਂ,
ਜੇ ਹੁਣ ਬੀਪੀ ਦੀ ਗੋਲੀ ਮੰਨ ਕੇ ਚਲੋ ਹੁੰਦੀ ਤੁਸੀਂ ਤਾਂ ਖਾ ਲੈਣੀ ਸੀ, ਮੇਰੇ ਨਾਲ ਲੜਨ ਲੱਗੇ ਵੀ ਤੇ ਤੂੰ ਖਾ ਗਿਆ ਫਲਾਣਾ ਕਰਤਾ ਧਮਕਾਣਾ।
ਉਹਨੇ ਮੈਨੂੰ ਪਤਾ ਕਿਆ ਕਿਹਾ, ਕਹਿੰਦਾ ਤੁਸੀਂ ਮਾੜੀ ਜਿਹੀ ਕੋਈ ਗੱਲ ਹੁੰਦੀ ਹੈ ਟੈਨਸ਼ਨ ਲੈ ਲੈਣੀ ਦਿਮਾਗ ਪਰ, ਠੀਕ ਆ।
ਹੂੰ।
ਕਹਿੰਦਾ ਉਹ ਸਾਰੇ ਕਾਸੇ ਨੂੰ ਇਹ ਕਿਹਾ ਕਰੋ ਵੀ ਅੱਗ ਲੱਗਣ ਦੇ ਪਾ, ਕਹਿੰਦਾ ਸਗੋਂ ਦੋ ਰੋਟੀਆਂ ਵੱਧ ਖਾਇਆ ਕਰੋ। ਮੈਂ ਕਿਹਾ ਵਜਨ ਤਾਂ ਪਹਿਲਾਂ ਹੀ ਮੇਰਾ ਇੰਨਾ ਵੱਧ ਆ, ਤੂੰ ਕਹਿੰਦਾ ਦੋ ਰੋਟੀਆਂ ਵੱਧ ਖਾਇਆ ਕਰੋ। ਦੱਸ ਬੰਦਾ ਕਿੱਥੇ ਮਰੇ। ਡਾਕਟਰ ਆਈ ਕਹਿੰਦਾ ਵੀ ਦੋ ਰੋਟੀਆਂ ਵੱਧ ਖਾ।
ਡਾਕਟਰ ਕਹਿੰਦਾ ਵੀ ਟੈਨਸ਼ਨ ਦਾ ਕੋਈ ਫਾਇਦਾ ਨਹੀਂ, ਦਵਾਈਆਂ ਨਾਲ ਢਿੱਡ ਭਰ ਕੇ ਕੀ ਕਰੂੰਗੇ।
ਹੂੰ।
ਪਤਾ ਨੀ ਕਿਆ ਦਿਮਾਗ ਨੂੰ। ਚਲੋ ਮਹਾਰਾਜ ਜੋ ਮਨਜ਼ੂਰ ਆ ਉਹਨੂੰ ਹੋਇਓ।
ਗੱਲ ਤਾਂ ਇੱਥੇ ਤੱਕ।
ਤਵੀ ਤੇਰੀ ਵਿਹਲੀ ਹੋ ਗਈ ਹੁਣ।
ਬਸ ਫਿਰ ਹੁਣ ਪੈ ਜਾਣੀ, ਮੈਂ ਸਾਫ਼ ਨਹੀਂ ਕਰੀ ਤਵੀ।
ਅੱਛਾ।
ਫਿਰ ਉਹ ਰੋਟੀ ਕਿਰਕੜ ਵੀ ਆਊਗੀ ਨਾ।
ਕਿਰਕੜ ਨਹੀਂ ਆਉਂਦੀ, ਕੜਤਣ ਚ ਹੋ ਜਾਂਦੀ ਜਾਂ ਕਾਲਸ ਲੱਗੀ ਜਾਂਦੀ ਨਾ ਕੜੀ ਕੜੀ ਨੂੰ ਰੋਟੀ ਨੂੰ, ਫਿਰ ਕੌੜੀ ਜੀ ਹੋ ਜਾਂਦੀ ਥੋੜੀ।
ਵੈਸੇ ਰੋਟੀ ਬਹੁਤ ਸਵਾਦ ਆ ਸੰਦੀਪ ਕੌਰ ਨੇ ਬਣਾਈ।
ਹੂੰ।
ਮੇਰੇ ਕੱਪੜੇ ਵੀ ਅੱਧ ਵਿਚਾਲੇ ਕੋ ਰਹਿ ਗਏ ਡਾਕਟਰ ਕੋਲ ਜਾਣ ਦੇ ਕਰਕੇ।
ਹੂੰ।
ਤੇ ਵੈਸੇ ਵਿੱਕੀ ਨੂੰ ਇੱਕ ਤਰਸ ਨਹੀਂ ਆਉਂਦਾ ਵੀ ਇਹਦੀ ਭਾਬੀ ਵਿਚਾਰੀ ਸੁੱਕ ਫਰੂਟੀ ਰੋਟੀ ਖਾਂਦੀ ਹੈ।
ਭਾਬੀ ਨੂੰ ਮੈਂ ਦੋ ਵਾਰ ਕਹਿ ਰਿਹਾ ਵੀ ਦਹੀਂ ਲਿਆ ਜਾ ਕੇ,
ਮੈਂ
ਹੂੰ।
ਜੇ ਇੰਨੀ ਹਿੰਮਤ ਹੋਵੇ ਫਿਰ ਬੰਦਾ ਲੈ ਜਾਵਾਂ ਨਾ।
ਹਾਂ, ਹਿੰਮਤ ਦੀ ਤਾਂ ਗੱਲ ਆ, ਹਿੰਮਤ ਨਾਲ ਹੌਸਲਾ, ਹਿੰਮਤ ਹੌਸਲਾ।
ਹਿੰਮਤ ਦੀ ਤਾਂ ਗੱਲ ਆ।
ਵੀ ਨਾਲੇ ਵੀਰ ਜੀ ਨੂੰ ਦਹੀਂ ਪਾ ਲਿਆ, ਨਾਲੇ ਆਪ ਨੂੰ ਲਿਆ।
ਨਹੀਂ, ਜਿਹੜਾ ਮੈਨੂੰ ਮੇਰੇ ਦਿਓਰ ਨੇ ਲਿਆ ਕੇ ਦੇਣੀ ਆ ਰੋਟੀ ਪਾਣੀ, ਉਹਦੀ ਤਾਂ ਗੱਲੇ ਵੱਖਰੀ ਆ।
ਜਾ ਦਿਓਰਾ।
ਨਾ ਬਈ,
ਅੱਛਾ,
ਸੋਚ ਲੈ ਵਿੱਕੀ।
ਇੱਥੇ ਤਾਂ ਆਹੀ ਆਹ ਉਰੇ ਆ ਇੱਥੇ ਆ ਜਿਹੜਾ ਚੁੱਲ੍ਹਾ ਨਾ ਹੈ ਤਾਂ ਭਾਗਾਂ ਵਾਲਾ, ਪਰ ਇੱਥੇ ਸਮਾਨ ਜਿਹੜਾ ਢੋਣਾ ਨਾ ਇਹ
ਉਹ ਔਖਾ।
ਇਹ ਸਾਨੂੰ ਪਤਾ।
ਇਹ ਔਖਾ ਹੈ ਵੀ ਇਕੱਲੇ ਇਕੱਲੇ ਇੱਕ ਚਮਚੇ ਵਾਸਤੇ ਵੀ ਫਿਰ ਉੱਪਰ ਰਸੋਈ ਤੱਕ ਜਾਣਾ ਪੈਂਦਾ।
ਹਾਂ, ਔਖਾ।
ਹੁਣ ਇਹਨਾਂ ਨੂੰ ਦਹੀਂ ਦੀ ਰਿਕੁਆਇਰਮੈਂਟ ਆ, ਦਹੀਂ ਲੈਣ ਨਹੀਂ ਜਾਣਾ ਇਹਨਾਂ ਨੇ, ਬਸ ਇੱਕ ਨਹੀਂ ਰੁਕੀ ਅੱਧੀ ਛਕ ਲਿਆ ਪ੍ਰਸ਼ਾਦਾ ਸੁੱਕਾ ਹੀ।
ਉਹੀ ਤਾਂ ਗੱਲ ਆ, ਮੇਰੇ ਦਿਓਰ ਨੂੰ ਜਮਾਂ ਤਰਸ ਨਹੀਂ ਆਉਂਦਾ ਮੇਰੀ ਭਾਬੀ ਸੁੱਕ ਫਰੂੜੀ ਰੋਟੀ ਖਾਂਦੀ ਆ।
ਹਾਂ, ਜਮੀ ਤਰਸ, ਮੈਂ ਕਿਹਾ ਤਰਸ ਖਾਣੀ ਨਹੀਂ, ਮੈਂ ਦਿੱਤਾ ਹੀ ਆ ਦਹੀਂ ਤੁਹਾਨੂੰ, ਮੈਂ ਆਪਣੇ ਕੋਲ ਤੇ ਦਿੱਤਾ ਜਿਹੜਾ ਇਹਦੇ ਚ ਹੈਗਾ ਤਾਂ ਉਹਦੀ ਨਹੀਂ ਕਦਰ ਪਾਈ ਤੁਸੀਂ ਤਾਂ ਉਹ ਵੀ ਮੇਰੀ ਵੀਡੀਓ 'ਚ ਬੇਇੱਜ਼ਤੀ ਕਰਕੇ ਰੱਖਤੀ।
ਆ ਆ
ਹਾਂ, ਐ ਤਾਂ ਕਿਆ ਕਹਿਣਾ ਵੀ ਧੰਨਵਾਦ ਵੀ ਮੇਰੇ ਦਿਓਰ ਨੇ ਅੱਧੀ ਕੌਲੀ ਮੈਨੂੰ ਦਹੀਂ ਦੀ ਛੱਡਤੀ, ਨਹੀਂ ਉਹਨੂੰ ਕਿਹਾ ਤਾਂ ਮੈਂ ਇੱਕ ਘੁੱਟ ਲਾ ਕੇ ਪੀ ਕੇ ਅੰਦਰ ਗੇਰ ਲੈਣਾ ਤਾਂ ਚੱਲ ਹਾਜ਼ਮ ਹੋ ਜਾਣਾ ਤਾਂ, ਉਹ ਵੀ ਜਿੱਥੇ ਦੋ ਪ੍ਰਸਾਦੇ ਹਾਜ਼ਮ ਹੋਣੇ ਤੇ ਇਹ ਵੀ ਹਾਜ਼ਮ ਹੋ ਜਾਣਾ ਤਾਂ।
ਚੱਲ ਕੋਈ ਨਾ,
ਮੈਂ ਐਡੀ ਕੁਰਬਾਨੀ ਦਿੱਤੀ ਤੁਹਾਨੂੰ, ਆਹ ਲੱਸੀ ਪਿਆ ਔਰ ਲੱਸੀ ਦਾ ਜੱਗ ਪਿਆ, ਅੱਧਾ ਅੱਧਾ ਜੱਗ ਤੁਹਾਨੂੰ ਲੱਸੀ ਦਾ ਛੱਡਤਾ।
ਦੱਸ, ਬਹੁਤ ਪੁੰਨ ਕੀਤਾ।
ਹਾਂ, ਹੋਰ ਧੰਨਵਾਦ ਤਾਂ ਮੇਰਾ ਕਿਆ ਕਰਨਾ।
ਕੋਈ ਨੀ, ਕਰਾਂਗੇ ਤੇਰਾ ਧੰਨਵਾਦ।
ਹੂੰ। ਵੈਸੇ ਮੱਕੀ ਦੇ ਪ੍ਰਸ਼ਾਦੇ ਨੂੰ ਮਿਹਨਤ ਥੋੜ੍ਹੀ ਜਿਹੀ ਵੱਧ ਕਰਨੀ ਪੈਂਦੀ ਨਾ।
ਹਾਂ, ਨਹੀਂ ਮੇਥੇ ਵਾਲਿਆਂ ਨੂੰ ਵੀ ਕਿ ਥੋੜਾ ਟਾਈਮ ਲੱਗਦਾ ਹੁਣ, ਕਿਉਂਕਿ ਵਿੱਚ ਢੇਰ ਰੜਨਾ ਹੁੰਦਾ।
ਉਹ ਵੀ ਮੱਕੀ ਦੇ ਪ੍ਰਸ਼ਾਦੇ ਨੂੰ ਥੋੜ੍ਹਾ ਜਿਹਾ ਟਾਈਮ ਵੀ ਵੱਧ, ਪਰ ਹੁਣ ਸਰਦੀਆਂ 'ਚ ਟਾਈਮ ਹੀ ਹੁੰਦਾ, ਹੋਰ ਤਾਂ ਕੋਈ ਕੰਮ ਕਰਨਾ ਵੀ ਹੁੰਦਾ। ਬਸ ਆਪਣਾ ਮੱਕੀ ਦੇ ਪ੍ਰਸ਼ਾਦੇ ਤਾਂ ਹੀ ਸਰਦੀਆਂ 'ਚ ਬਣਦੇ, ਗਰਮੀਆਂ 'ਚ ਕਾਹਤੇ ਨਹੀਂ ਬਣਾਉਂਦੇ ਹੈਗੇ, ਆਪਾਂ ਤਾਂ ਹੀ ਨਹੀਂ ਬਣਾਉਂਦੇ ਹੈਗੇ।
ਕੰਮ ਤਾਂ ਹੀ ਹੁੰਦਾ।
ਹਾਂ,
ਤੂੰ ਜਿਵੇਂ ਕਹਿੰਦਾ ਨਾ ਕੰਮ ਕਾਹਤੇ ਨਹੀਂ ਹੁੰਦਾ, ਝਾੜੂ ਨਹੀਂ ਲਾਉਣਾ, ਪੋਚਾ ਨਹੀਂ ਲਾਉਣਾ, ਭਾਂਡੇ ਨਹੀਂ ਮਾਂਜਣੇ
ਨਿਬੇੜੇ
ਸਰ ਜਾਂਦਾ ਹੈ,
ਤੇ ਕੱਪੜੇ ਲੀੜੇ ਨਹੀਂ ਧੋਣੇ,
ਨਿਬੇੜੇ ਆਂਦਾ ਉਹ ਪਾਣੀ
ਸਰ ਜਾਂਦਾ।
ਕਹਿੰਦਾ ਸਰ ਜਾਂਦਾ ਲੈ।
ਕਰਤਾ ਸਾਰਾ।
ਓਹੋ, ਉਹਦੀ ਗੱਲ ਸੁਣ, ਉਹ ਕਹਿੰਦਾ ਸਰ ਜਾਂਦਾ।
ਉਹ ਸਰ
ਅੱਛਾ, ਚੱਪਲਾਂ ਜਿੱਥੇ ਦੇਖਿਆ ਉੱਥੇ ਖੋਲ ਦੇਣੀਆਂ।
ਕੰਮ ਤਾਂ ਕਰਨਾ ਹੀ ਪੈਂਦਾ।
ਹੈਲੋ, ਉਹ ਨਹੀਂ ਗੱਲ, ਖੜ ਜਾ। ਹੁਣ ਸਰਦੀਆਂ 'ਚ ਤਰੇਲ ਪੈਣੀ, ਵਿਹੜੇ 'ਚ ਕਿਹੜਾ ਝਾੜੂ ਵੱਜ ਜਾਣਾ ਤੁਹਾਡਾ, ਮੈਨੂੰ ਇਹ ਦੱਸੀ।
ਲੱਗ ਗਿਆ ਝਾੜੂ।
12 ਵਜੇ ਤੱਕ ਤੁਹਾਡੇ ਤੋਂ ਧੁੱਪ ਨਿਕਲਣੀ ਨਿਕਲਣੀ ਵੀ ਨਹੀਂ। ਹੁਣ ਵਿੱਚ ਜਿਹਨੂੰ ਤਾਂ 15 ਦਿਨ ਵਿੱਚ ਨਿਕਲਣੀ ਨਹੀਂ ਹੈਗੀ,
ਉਹ ਹੁਣ ਤਾਂ ਨਿਕਲ
ਗੱਲਾਂ ਦੇਖ
ਫਿਰ ਝਾੜੂ ਵਿਹੜੇ 'ਚ ਕਿੱਥੇ ਵੱਜਣਾ ਬਾਹਰ?
ਜਾਂਦੀ ਗੱਲ, ਜਾਂਦੀ ਗੱਲ ਜਦ ਦੇਖਾਂਗੇ ਜਦ ਧੋ ਹੋ ਜਾਂਦਾ ਵਿਹੜਾ।
ਨਹੀਂ। ਕਹਿੰਦਾ ਰੋਟੀ, ਇਹਦਾ ਮਤਲਬ ਪਤਾ ਕਿਆ ਸੰਦੀਪ, ਵੀ ਰੋਟੀ ਦੇ ਸਿਵਾ ਕੋਈ ਵੀ ਕੰਮ ਨਹੀਂ।
ਨਾ ਮੈਂ ਭਾਂਡੇ ਭੁੰਡੇ ਸਾਰੇ ਚੱਕ।
ਓਹੋ ਚਲੋ, ਮੈਂ ਨਹੀਂ, ਮੈਂ ਤਾਂ ਮੂਰਖ ਆ ਜਿਹੜੀ ਗੱਲ ਕਹਿ ਬੈਠਿਆ ਉਹ ਬਸ।
ਮੂਰਖ ਹੀ ਆ ਤੂੰ।
ਹਾਂ
ਕੰਮ ਤਾਂ ਕੰਮੇ ਆ ਵਿੱਕੀ ਪੁੱਤ।
ਹਾਂ, ਤੇ ਤੂੰ ਕਹਿੰਦਾ ਹੋਰ ਕੋਈ ਕੰਮ ਨਹੀਂ, ਹੋਰ ਕੋਈ ਕੰਮ ਨਹੀਂ।
ਹਾਂ, ਮੈਂ ਕਿਹੜਾ ਕਹਿੰਦਾ ਨਹੀਂ ਕਹਿੰਦਾ ਵੀ ਕੰਮ ਕੰਮੇ ਆ, ਜਾਣੀ ਕੰਮ ਥੋੜਾ ਜਿਹਾ ਘੱਟ ਜਾਂਦਾ ਸਰਦੀਆਂ ਦੇ ਵਿੱਚ, ਗਰਮੀਆਂ 'ਚ ਕੰਮ ਵੱਧ ਹੁੰਦਾ ਹੈ।
ਕੰਮ ਸਰਦੀਆਂ 'ਚ ਵੱਧਦਾ।
ਚਲੋ,
ਮੋਟੇ ਕੱਪੜੇ ਸਾਂਭਣੇ ਔਖੇ ਆ, ਸਿਆਲ ਵਾਲੇ ਧੋਣੇ ਔਖੇ ਆ।
ਹਾਂ, ਧੋਣੇ ਤੇਰੇ ਵੱਢ ਕਹਿੰਦੇ ਨੇ।
ਮੋਟੇ ਕੱਪੜੇ ਹਫ਼ਤੇ 'ਚ ਇੱਕ ਵਾਰ ਧੋ ਹੁੰਦੇ ਆ, ਇਹ ਥੋੜੇ ਵੀ ਰੋਜ਼ ਧੋਣੇ।
ਤੁਹਾਡੇ ਪਤਾ ਸਾਰੀ ਕਾਲੀ ਜੱਕਟ ਐ ਲਬੇੜੀ ਵੀ ਤੀ, ਦੇਖਦੇ ਤਾਂ ਹੈ ਨਹੀਂ ਬੈਠਣ ਲੱਗੇ ਕਿੱਥੇ ਬਹਿਣੇ ਆ।
ਤੇਰੇ ਜ਼ਿਆਦਾ ਲਿਬੜੇ ਵੇ ਹੁੰਦੇ ਆ, ਅਸਲ ਵਿੱਚ ਇਹ ਤਾਂ ਗੱਲ ਹੈਗੀ ਅਸਲ ਵਿੱਚ।
ਨਾ ਧੋਇਆ ਕਰੋ ਮੇਰੇ ਕੱਪੜੇ
ਹਾਂ,
ਹੋਰ ਕੌਣ ਧੋਊਗਾ?
ਬਸ, ਰਹਿਣ ਦਾ।
ਲਮਾਰੀ 'ਚ ਰੱਖਦੀ ਉਹ ਆਈ।
ਹਾਂ ਰੱਖ ਦਿਓ, ਮੈਂ ਦੁਬਾਰਾ ਪਾ ਲਿਆ ਕਰੂੰਗਾ।
ਬਹਿਣੇ ਨਹੀਂ।
ਪਾ ਲੈਣੇ, ਮੈਂ ਨਾ ਹੀ ਨਹੀਂ ਕਰਦਾ।
ਪੈਣੇ ਨਹੀਂ, ਤੈਨੂੰ ਮੈਂ ਦੱਸਤਾ।
ਉਹ ਮਤਲਬ ਇਹ ਨਹੀਂ, ਜਾਂ ਤੁਸੀਂ ਇੱਕ ਸੂਟ ਹਫਤਾ ਹਫਤਾ ਪਾ ਰੱਖਦੇ, ਮੈਂ ਨਹੀਂ ਸਾਲਾ ਸੂਟ ਪਾ ਕੇ ਰੱਖੂਗਾ।
ਕਿਹਨੇ ਕਿਹਾ?
ਕੌਣ ਬੋਲਦਾ ਤਾਂ?
ਹਾਂ, ਪੰਜ ਪੰਜ ਵੀਡੀਓ ਚ ਇੱਕੇ ਸੂਟ ਚੱਲਦਾ ਹੁੰਦਾ।
ਅੱਛਾ,
ਜਦ ਵੀ ਦੇਖੋ ਲੜਦੀ ਤੇ ਲੜਦੀ ਇਹਦੇ ਨਾਲ, ਲੜਦੇ ਕਲੇਸ਼ ਤਾਂ ਕਲੇਸ਼ ਇਹਦੇ ਨਾਲ।
ਇਹ ਲੜਦਾ,
ਹੋ ਗਈ ਠੀਕ ਤੂੰ? ਲੈ ਆਈ ਦਵਾਈ, ਦਵਾਈ ਆ ਗਈ, ਠੀਕ ਹੋ ਗਈ ਇਹਨਾਂ ਚ?
ਇਹ ਲੜਦਾ।
ਹੁਣ ਤੱਕ ਤੇਰਾ ਪਹਿਲਾਂ ਬੀਪੀ ਚੜਿਆ ਵਾ ਤੇਰਾ ਸਾਰਾ ਕੁੱਤਾ। ਹਾਂ ਆਏ ਬਲਾ ਇਕਣਾ ਘੇਰੇ ਵਿੱਚ ਨਾ ਗੱਲਾਂ ਕਰਾਤੇ ਨੇ ਚੁੱਪ।
ਕਹਿੰਦਾ ਇੱਕ ਧੁੱਪਾਂ 'ਚ ਰੋਟੀ ਪਕਾਉਣੀ ਹੁੰਦੀ, ਹੋਰ ਕੋਈ ਕੰਮ ਨਹੀਂ ਹੁੰਦਾ।
ਮੈਂ ਇਹ ਤਾਂ ਗੱਲੇ ਨਹੀਂ ਕਰੀ ਵੀ ਧੁੱਪਾਂ 'ਚ ਰੋਟੀ ਪਕਾਉਣੀ ਹੁੰਦੀ, ਮੈਂ ਤਾਂ ਗੱਲੇ ਨਹੀਂ ਕਰੀ ਧੁੱਪਾਂ ਵਾਲੀ।
ਮੈਂ ਆਏ ਓ ਰੱਬਾ, ਇਹ ਮੁੱਕਰ ਪਤਾ ਨਹੀਂ ਕਾਹਦੇ ਜਾਂਦਾ।
ਮੈਂ ਤਾਂ ਇਹ ਕਹਿੰਦਾ ਵੀ ਸਰਦੀਆਂ ਦੇ ਵਿੱਚ ਮੱਕੀ ਦੇ ਪ੍ਰਸ਼ਾਦੇ ਨੂੰ ਲੱਗਦਾ ਟਾਈਮ ਜ਼ਰੂਰ ਆ, ਪਰ ਕੰਮ ਘੱਟ ਹੋਣ ਕਰਕੇ ਇਹਨੂੰ ਆਪਾਂ ਪੂਰਾ ਯੁੱਧ ਛੇੜਦੇ, ਚੁੱਲ੍ਹੇ ਕੋਲ ਬੈਠਣਾ ਵਧੀਆ ਲੱਗਦਾ ਸਰਦੀਆਂ ਦੇ ਵਿੱਚ।
ਵੀਡੀਓ ਚੱਲਦੀ ਹੈ ਪੁੱਤ।
ਗਰਮੀਆਂ 'ਚ ਨਹੀਂ ਬੈਠ ਹੁੰਦਾ ਚੁੱਲ੍ਹੇ ਦੇ ਮੂਹਰੇ, ਪਰ ਚੁੱਲ੍ਹੇ ਪਰੇ ਵਧੀਆ ਲੱਗਦੀਆਂ ਇਹ ਪ੍ਰਸ਼ਾਦਾ।
ਬਾਈ ਸੰਦੀਪ, ਮੈਂ ਨਹੀਂ ਕੁਛ ਵੀ ਕਹਿੰਦੀ, ਤੇਰੇ ਘਰ ਵਾਲਾ ਤੇਰੀ ਬੇਇੱਜ਼ਤੀ ਕਰਦਾ।
ਮੈਂ ਕਾਹਨੂੰ ਬੇਇੱਜ਼ਤੀ ਕਰਨੀ ਇਹਦੀ, ਉਹ ਇੰਨੀ ਮਿਹਨਤ ਲੱਗੀ ਵੀ ਕਰਨ।
ਹੁਣ ਤੂੰ ਦੇ ਪੰਪ ਉਹਨੂੰ।
ਹਾਂ
ਰੱਬ ਨਾ ਮਾਰੇ, ਇਹ ਬੰਦਾ ਤਾਂ ਬਹੁਤ ਮਾਰਦਾ ਫਿਰਦਾ।
ਲੈ ਲਾ ਵੀ ਜਦੇ ਦੇਖਿਆ, ਉਹ ਕਹਿੰਦਾ ਮੈਂ ਟੋਬਾ, ਉਹਦਾ ਡੱਡੂ ਨਹੀਂ, ਉਹ ਟੋਬਾ ਇਹ ਡੱਡੂ, ਬਸ ਗੱਲਾਂ ਹੀ
ਇਹ ਲੈ ਆ ਵੀ ਕਿੱਦਾਂ ਪੈ ਗਈ ਦੇਖ ਲੈ। ਹਾਂ
ਤੇ ਮੈਂ ਲੜਾਈ ਤਾਂ ਪਾਈ ਨਹੀਂ, ਮੈਂ ਤਾਂ ਗੱਲ ਖਤਮ ਕਰਤੀ।
ਦੋਏ ਆ।
ਹਾਂ,
ਤਾਂ ਫਿਰ ਆ ਕਿਹੜੀ ਗੱਲ ਹੋ ਗਈ? ਤੂੰ ਮੈਂ ਤੇਰੇ ਨਾਲ ਤੇਰੇ ਸਾਰਾ ਕੰਮ ਕਰਾਇਆ।
ਨਾ, ਮੇਰੇ ਘਰ ਵਾਲਾ ਮੇਰੇ ਨਾਲ ਆ ਬਈ, ਮੈਂ ਕਾਹਤੇ ਮਾੜਾ।
ਹਾਂ
ਆਏ ਆ ਨਾ ਮਾੜਾ ਜਿਹਾ ਕਹਿ ਉਹਨੂੰ।
ਮੈਂ ਨਾ ਜਿੱਥੇ ਸਿਫਤ ਕਰਦੀ ਆ, ਉੱਥੇ ਮੈਂ ਕਰਦੀ ਵੀ ਆ,
ਹਾਂ
ਅੱਛਾ ਅੱਜ ਕਿੰਨੀ ਤਰੀਕ ਹੋ ਗਈ?
ਜਿੱਥੇ ਨਹੀਂ ਕਰਦੀ ਤੇ ਨਹੀਂ ਕਰਦੀ। ਅੱਜ ਹੋ ਗਈ 5।
5 ਤਰੀਕ ਅੱਜ ਹੈ ਨਾ। ਅੱਜ ਇਹ ਮੇਰੀ ਮੁੜ ਦੀ ਗੱਡੀ ਛੱਡ।
ਅੱਜ ਆਪਣੇ ਮੁੜ ਦੀ ਗੱਡੀ ਆ।
ਉਹ ਅੱਜ ਗੁਰਚਰਨ ਸਿੰਘ ਬਾਜਵਾ ਜੀ ਜਿਹੜੇ ਆਪਣੇ ਉੱਥੇ ਤੋਂ ਹਨਾ ਯੂਕੇ ਵਾਲੇ ਪਿੱਛੇ ਆਏ ਸੀਗੇ,
ਹਾਂ ਹਾਂ,
ਹਾਂ, ਇਹ ਤੇ ਜੀ ਫੈਮਿਲੀ।
ਉਹਨਾਂ ਦੀ ਵਾਹਿਗੁਰੂ ਸੱਚਾ ਪਾਤਸ਼ਾਹ ਕਿਆ ਹੋ ਗਿਆ,
ਸਤਿਨਾਮ ਵਾਹਿਗੁਰੂ, ਸਤਿਨਾਮ।
ਆਪਣਾ ਭੋਗ ਹੈ ਉਹਨਾਂ ਦੀ ਮਾਤਾ ਦਾ ਥੋੜ੍ਹੇ ਦਿਨ ਪਹਿਲਾਂ ਅਕਾਲ ਚਲਾਣਾ ਕਰਕੇ ਸੀਗੇ।
ਅੱਛਾ, ਉਹਨਾਂ ਦੇ ਮਾਤਾ ਜੀ ਕਰਕੇ ਸੰਸਕਾਰ ਸੰਸਾਰ ਜਗਤ
ਹਾਂ ਹਾਂ ਹਾਂ, ਉਹਨਾਂ ਨੇ ਮੈਨੂੰ ਲਿੰਕ ਭੇਜਿਆ ਵਾ, ਦੇਖਾਂਗੇ ਆਪਾਂ ਉਹਦਾ ਅੱਜ ਪ੍ਰੋਗਰਾਮ ਜਿਹੜਾ ਕਰਨਾ ਉਹਨਾਂ ਨੇ ਉੱਥੇ, ਜਿਵੇਂ ਵੀ ਭੋਗ ਪਾਉਣਗੇ। ਤੇ ਅੱਜ ਇੱਥੇ ਵੀ ਜਾ ਕੇ ਆਉਣਾ ਯਾਰ, ਕਮਾਲਪੁਰ ਵੀ ਹੈ।
ਇੰਗਲੈਂਡ ਚ ਕਰਨਾ ਉਹਨਾਂ ਨੂੰ ਕਮਾਲਪੁਰ ਕਿਹਦਾ?
ਕਮਾਲਪੁਰ ਜਿਹੜੇ ਆਪਣੇ ਮੁੰਡੇ ਦੋਸਤ ਨਹੀਂ ਹੈਗੇ ਸੋਨੂ ਰਾਹੀਂ, ਉਹਨਾਂ ਦਾ।
ਹਾਂ ਹਾਂ, ਅੱਛਾ।
ਹੂੰ ਹੂੰ ਹੂੰ। ਉਹਨਾਂ ਦੇ ਦੇਖਦੇ ਹਾਂ ਕਿਆ ਕਰਨਾ, ਉੱਧਰ ਵੀ ਜਾ ਕੇ ਆਉਣਾ ਵਿੱਚ। ਤੇ ਅੱਜ ਤਰੀਕ 5, ਮੈਂ ਗੱਲ ਕੁਝ ਹੋਰ ਕਰਨੀ ਸੀ, ਯਾਦ ਵਿੱਚ ਕੁਝ ਹੋਰ ਆ ਗਿਆ।
ਹੂੰ,
ਕਿਆ ਕਰਾਂ ਹੁਣ, ਭੁੱਲ ਗਿਆ ਮੈਂ ਕਹਿਣਾ ਕਿਆ ਤਾਂ। ਅੱਜ 5 ਤਰੀਕ ਆ ਵੀ ਕਿਆ ਕਿਆ ਚੱਕਰ ਆ। ਹਾਂ ਸੱਚ ਵੀ 5 ਤਰੀਕ ਆ, ਮੰਜੇ 'ਤੇ ਬੈਠਣ ਤੇ ਖਿਆਲ ਆਇਆ ਤਾਂ ਵੀ ਆ ਜਿਹੜਾ ਮੰਜਾ ਟੁੱਟਿਆ ਹੋਇਆ ਬੁਣਨਾ, ਹੁਣ ਆਪਾਂ ਬੁਣ ਸਕਦੇ, ਚੁੱਲ੍ਹੇ ਵੀ ਬਣਾ ਸਕਦੇ ਆਪਾਂ।
ਮੈਂ ਗੱਲ ਕਰ ਲਵਾਂ, ਅੰਦਰ ਫੋਨ ਆਇਆ।
ਇੱਕ ਮਿੰਟ, ਮੇਰੀ ਗੱਲ ਸੁਣੋ, ਮੈਨੂੰ ਦਹੀਂ ਲਿਆ ਦਿਓ।
ਹਜੇ ਨਹੀਂ। ਉਹਦਾ ਫੋਨ ਪਰ ਆ ਗਿਆ। ਉਹ ਤਾਂ ਜਦ ਤੱਕ ਵੋਟਾਂ ਨਹੀਂ ਪੈਂਦੀਆਂ, ਹੁਣ ਉਹ ਆਹੀ ਕੁਛ ਚੱਲਣਾ।
ਇਹ ਕਿਆ
ਆ ਗਿਆ ਫੋਨ, ਚੱਲ ਗਿਆ ਫੋਨ, ਇਹਨੂੰ ਉਹ ਕਹਿਣਾ, ਇਹਨੂੰ ਆਹ ਕਰ ਲਓ, ਆਹ ਕਰ ਲਓ, ਉਹ ਰੁੱਸ ਗਿਆ, ਇਹਨੂੰ ਮਨਾ ਲਓ, ਇਹਨੂੰ ਉਹ ਕਰ ਦੋ ਉੱਧਰ ਤੇ।
ਸਹੀ ਗੱਲ ਆ। ਵੋਟਾਂ ਦਾ ਦਿਮਾਗ ਖਰਾਬ ਕਰਨ ਵਾਲਾ ਕੰਮ ਆ।
ਹੂੰ ਹੂੰ
ਬਾਕੀ ਜਿਹੜਾ ਇਹ ਲਾਈਨਾਂ ਵਿੱਚ ਪੈ ਗਿਆ ਨਾ ਵਿੱਕੀ, ਪਤਾ ਉਹਨੂੰ ਹੈ।
ਉਹ ਤਾਂ ਹੈ।
ਚਲੋ ਕੋਈ ਨਹੀਂ, ਸਭ ਕੁਝ ਦੇਖਣਾ।
ਤੇ ਅਬ ਦੇਖੋ, ਗੱਲ ਇਹ ਨਹੀਂ, ਜੇ ਤਾਂ ਆਪਾਂ ਨੇ ਵਿੱਚ ਤੇ ਕੁਛ ਖਾਣਾ ਹੋਵੇ ਫਿਰ ਤਾਂ ਉਹ ਬੰਦੇ ਨੂੰ ਤਾਂ ਸਾਰੇ ਹੀ ਲੱਗ ਜਾਂਦੇ ਕਹਿਣਾ ਯਾਰ ਵੀ ਯਾਰ ਐਂ ਆ, ਇਹ ਫਲਾਣਾ ਢਮਕਾਣਾ, ਆਪਾਂ ਨੇ ਕਿਆ ਖਾਣਾ, ਵਾਹਿਗੁਰੂ ਬਥੇਰਾ ਕੁਛ ਦਿੰਦਾ।
ਹਾਂ, ਉਹਨਾਂ ਕਿਹਦਾ। ਬਸ ਬਸ, ਉਹ ਤੇ ਹੀ ਮੰਗੀ ਦਾ ਜਿਹਨੇ ਕਦੇ ਕਹਿਣਾ ਹੋਵੇ।
ਹਾਂ, ਦਸੇ ਨਹੁੰ ਦੀ ਕਿਰਤ 'ਚ ਸਾਡੇ 'ਚ ਬਰਕਤ ਰਹੇ, ਨਾ ਕੋਈ ਬਿਮਾਰੀ ਲੱਗੇ।
ਹੂੰ।
ਹੈਂ, ਬਸ ਆ ਵੀ ਬਸ ਬੰਦਾ ਵਧੀਆ ਦੇਖ ਕੇ ਭਾਈ ਕੈਂਡੀਡੇਟ ਚੁਣਨਾ ਚਾਹੀਦਾ, ਜਿਹੜਾ ਸਾਡੇ ਵਾਸਤੇ ਕੋਈ ਰਾਹ, ਕੋਈ ਹੋਰ ਕੰਮ ਵਧੀਆ ਕਰਕੇ ਦੇਵੇ।
ਸੁਣ ਲਓ ਬਸ, ਆਹ ਗੱਲ ਕਰ, ਚੰਗੇ ਕੰਮ ਕਰ ਸਕੇ ਸਾਡੇ ਬੱਚਿਆਂ ਵਾਸਤੇ।
ਹਾਂ ਹਾਂ।
ਅਸਲੀ ਗੱਲ ਤਾਂ ਇਹ ਹੈ। ਇੱਕ ਤਾਂ ਜੀ ਦੁਨੀਆ ਦੇ ਵਿੱਚ ਇਹਦਾ ਨਾ ਥੋੜੀ ਜਿਹੀ ਇੱਕ ਗੱਲ ਹੋਰ ਟੈਨਸ਼ਨ ਦਿੰਦੀ ਆ ਵੀ ਨਸ਼ਾ ਬਹੁਤ ਹੋ ਗਿਆ ਵਿੱਕੀ।
ਹੂੰ। ਉਹ ਤਾਂ ਹੈ ਹੀ ਹੈ।
ਹਨਾ ਵੀ ਮੁੰਡੇ ਨਾ, ਨੌਜਵਾਨ ਮੁੰਡੇ ਨਸ਼ੇ ਦੇ ਬੱਲੇ ਹੋ ਗਏ ਇੱਕ ਲੇਖੇ ਦੇ।
ਹੂੰ
ਮੈਂ ਤਾਂ ਹੈਰਾਨ ਆ ਵੀ ਐਕਣਾ ਦੀਆਂ ਨਿਊਜ਼ਾਂ ਦੇਖ ਦੇਖ ਕੇ ਨਾ ਕਈ ਵਾਰ ਦਿਲ ਕੰਬਦਾ।
ਇਹ ਕਲਯੁਗ ਆਇਆ ਹੋਇਆ, ਨਸ਼ੇ ਨੂੰ ਤਾਂ ਛੱਡ ਆ, ਬਾਕੀ ਇੰਨਾ ਕੁਛ ਹੁੰਦਾ,
ਹੂੰ
ਹੂੰ।
ਕੋਈ ਕਿਸੇ ਦਾ ਪੁੱਤ ਮਾਰਦਾ, ਕੋਈ ਕੁਛ ਕਰਦਾ।
ਉਹ ਨਸ਼ਾ ਬਸ, ਨਸ਼ੇ ਦੇ ਪਿੱਛੇ ਹੋ ਰਿਹਾ ਸਾਰਾ ਕੰਮ।
ਨਸ਼ਾ ਨਹੀਂ, ਜਨਾਨੀਆਂ ਦਾ ਵੀ ਦਿਮਾਗ ਖਰਾਬ ਆ, ਨਸ਼ੇ ਨੂੰ ਤਾਂ ਛੱਡ ਗੱਲ।
ਹੂੰ। ਉਹ ਸਾਰੀਆਂ ਤਾਂ ਨਹੀਂ ਹੈਗੀਆਂ, ਕੋਈ ਹੈਗੀਆਂ ਜਿਨ੍ਹਾਂ ਦੀ ਮੱਤ ਵੱਜ ਜਾਂਦੀ ਹੈ।
ਹਾਂ, ਸਾਰੇ ਥੋੜੀ ਇੱਕ ਸਾਰ ਦੀ ਵੀ।
ਪਰਮਾਤਮਾ ਉਹਨਾਂ ਨੂੰ ਵੀ ਸਮੱਤ ਬਖਸ਼ੇ ਯਾਰ, ਜੇ ਕੋਈ ਗਲਤ ਰਸਤੇ ਪੈ ਵੀ ਗਿਆ।
ਹਾਂ, ਵੀ ਜਿਹੜਾ ਨਸ਼ੇੜੀ ਪੁੱਤ ਆ ਨਾ ਵਿੱਕੀ, ਮਾਂ ਬਾਪ ਤਾਂ ਇਹ ਕਹਿੰਦਾ ਵੀ ਇਹਦੇ ਨਾਲੋਂ ਹੁੰਦਾ ਹੀ ਨਾ ਹਨਾ, ਜਦ ਮਾਂ ਬਾਪ ਦਾ ਦਿਲ ਦੁਖੀ ਹੋ ਜਾਂਦਾ, ਇੰਨਾ ਔਖਾ, ਇੰਨੇ ਸੰਕਟ ਕੱਟ ਕੇ ਮਾਂ ਬਾਪ ਪਾਲਦਾ, ਫਿਰ ਆਹ ਦਿਨ ਦੇਖਣੇ ਨੂੰ ਉਹਨਾਂ ਨੂੰ ਮਿਲ ਜਵੇ, ਵੀ ਇਹਦੇ ਨਾਲੋਂ ਤਾਂ ਬਸ ਬੰਦਾ ਐਵੇਂ ਹੀ ਚੰਗਾ, ਇਹ ਸੋਚਦਾ ਹੈ ਨਾ।
ਹਾਂ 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 ਹਾਂ।
ਵਾਹਿਗੁਰੂ ਚਲੋ ਸਾਰਿਆਂ ਨੂੰ ਮੱਤ ਦਵੇ, ਪਹਿਲਾਂ ਤਾਂ ਸਭ ਤੋਂ ਬੜੀ ਗੱਲ ਇਹ ਆ ਵੀ ਨਸ਼ਾ ਦੇਖ ਕੇ ਤਾਂ ਨਾ ਇੱਕ ਵਾਰ ਦਿਲ ਕੰਬਦਾ ਵੀ ਕਿਆ ਬਣੂਗਾ।
ਹੂੰ। ਕੁਛ ਨਹੀਂ, ਹੁਣ ਦੇਖੀ ਜਾਊਗੀ ਪਰਮਾਤਮਾ ਕਿਆ ਬਣਾਉਂਦਾ।
ਹੂੰ।
ਬਸ ਅੱਗੇ ਕਹਿਣ ਦਾ ਭਾਵ ਵੀ ਜੇ ਅਸੀਂ ਕਿਸੇ ਦਾ ਦੁੱਖ ਮੰਨਣ ਲੱਗ ਗਏ ਤਾਂ ਪਰਮਾਤਮਾ ਸਾਨੂੰ ਦੁੱਖ ਨਹੀਂ ਦਊਗਾ ਛੇਤੀ ਛੇਤੀ। ਆਪਾਂ ਆਪਣੇ ਬੱਚਿਆਂ ਵੱਲ ਧਿਆਨ ਦਿਓ ਸਭ ਤੋਂ ਪਹਿਲਾਂ, ਸਭ ਤੋਂ ਪਹਿਲਾਂ ਆਪਣੇ ਆਪਣੇ ਪਰਿਵਾਰ ਵੱਲ, ਫਿਰ ਆਪਣੇ ਪੜੋਸ 'ਚ, ਫਿਰ ਆਪਣੇ ਪਿੰਡ 'ਚ।
ਡਰ ਤਾਂ ਲੱਗਦਾ ਹੈ।
ਜੇ ਆਪਾਂ ਇਹ ਚੀਜ਼ਾਂ ਵੱਲ ਧਿਆਨ ਦੇਣ ਲੱਗ ਗਏ, ਜੇ ਆਪਾਂ ਕਹੀਏ ਯਾਰ ਵੀ ਉਹ ਫਲਾਣੇ ਦਾ ਮੁੰਡਾ ਨਸ਼ਾ ਕਰਦਾ, ਚੱਲ ਕੋਈ ਨਹੀਂ, ਤਾਂ ਕੱਲ੍ਹ ਨੂੰ ਸਾਡੇ ਤੱਕ ਵੀ ਉਹਦੀ ਪਹੁੰਚ ਹੋ ਸਕਦੀ ਹੈ।
ਆ ਸਕਦਾ, ਉਹੀ ਤਾਂ ਗੱਲ ਆ।
ਇਹੋ ਜਿਹੀ ਗੱਲ ਨਹੀਂ ਹੈਗੀ ਵੀ ਚੱਲ ਕੋਈ ਨਹੀਂ ਵਾਲਾ ਕੰਮ ਹੈ।
ਹਾਂ, ਨਹੀਂ ਉਹੀ ਗੱਲ ਆ ਨਾ ਵੀ ਕਿ ਮੈਂ ਉਹੀ ਗੱਲ ਸਮਝਾਉਣੀ, ਜੇ ਸਾਨੂੰ ਹੋਰਾਂ ਦੀ ਟੈਨਸ਼ਨ ਆ ਤਾਂ ਸਮਝ ਲਓ ਸਾਨੂੰ ਆਪਣੇ ਦੀ ਵੀ ਹੈਗੀ ਆ।
ਹਾਂ ਹਾਂ।
ਕੱਲ ਕਲਾਂ ਨੂੰ ਸਾਡੇ
ਵੀ ਜੇ ਉੱਥੇ ਉਹ ਵੀ ਕਿਸੇ ਦਾ ਹੈਗਾ, ਜੇ ਆਪਾਂ ਸੋਚੀਏ, ਉਹ ਵੀ ਤਾਂ
ਨੇ ਵੀ ਜਵਾਨ ਹੋਣਾ।
ਹੂੰ ਹੂੰ।
ਆਪਣੀ ਮਾਂ ਦਾ ਪੁੱਤ ਆ, ਉਹ ਵੀ ਮਾਂ ਪਰ ਕਿਆ ਬੀਤਦੀ ਹੋਣੀ ਆ, ਉਹਨੂੰ ਪਤਾ ਜਾਂ ਪਰਮਾਤਮਾ ਨੂੰ ਪਤਾ ਵੀ ਇਹ ਗੱਲ ਹੋ
ਉਹ ਕਈ ਤਾਂ ਮਾਵਾਂ ਕਹਿਣ ਵੀ ਨਹੀਂ ਦਿੰਦੀਆਂ, ਜੇ 10 ਵੀ ਤੋਂ ਜਾ ਕੇ ਨਾ ਵੀ ਤੁਹਾਡਾ ਮੁੰਡਾ ਐ ਗਲਤ ਹੈ, ਮਗਰੀਆਂ ਝਾੜੂ ਲੈ ਕੇ ਮਗਰ ਪੈ ਜਾਂਦੀ ਵੀ ਹਾਂ ਸਾਡੇ ਮੁੰਡੇ ਪਰ ਤੁਸੀਂ ਝੂਠਾ ਬਲੇਮ ਲਾਉਂਦੇ ਆ, ਫਲਾਣਾ ਢਮਕਾਣਾ।
ਹੂੰ। ਫਿਰ ਬਾਅਦ ਚ ਜੇ ਸਿਰ ਪਰ ਚੌਕੇ ਪੈਂਦੀ ਆ, ਫਿਰ ਪਤਾ ਲੱਗਦਾ।
ਹਾਂ, ਇਹ ਸਭ ਕੁਝ ਦੇਖਣਾ ਪੈਂਦਾ। ਅੱਜ ਕੱਲ੍ਹ ਮਾੜੇ ਨੂੰ ਮਾੜਾ ਵੀ ਨਹੀਂ ਕਹਿ ਸਕਦੇ।
ਕਹਿ ਨਹੀਂ ਸਕਦੇ, ਸਹੀ ਗੱਲ ਆ।
ਹਾਂ।
ਇਹ ਜੀ ਉਹ ਲੱਕੜੀ ਫੜਾਇਓ।
ਉਹ ਤਾਂ ਗੱਲ ਹੈਗੀ ਆ।
ਹਾਂ।
ਕਿਆ ਕਰੀਏ, ਮੈਨੂੰ ਤਾਂ ਆਪ ਵਾਹਿਗੁਰੂ ਨਾ ਸੱਚੇ ਪਾਤਸ਼ਾਹ ਨੇ ਚੀਜ਼ਾਂ ਤੇ ਬਚਾ ਕੇ ਹੀ ਰੱਖੀ। ਅਸਲ 'ਚ ਗੱਲ ਇਹ ਆ ਵਿੱਕੀ।
ਠੀਕ ਹੈ।
ਜਿਉਂਦਾ ਰਹਿ ਬਾਬਾ ਜੀ, ਤੈਨੂੰ ਸੁੱਖ ਰੱਖੇ।
ਜੀ।
ਕਿਆ ਰੱਖੇ? ਨਹੀਂ ਕਹਿੰਦੇ ਜਿਉਂਦਾ ਰਹਿ ਬਾਬਾ ਜੀ, ਤੇਰੀ ਘਰ ਵਾਲੀ ਨੂੰ ਅਕਲ ਦੇਵੇ, ਐਂ ਕਹਿ।
ਸੁੱਖ ਰੱਖੇ।
ਘਰੇ ਵੀਡੀਓ ਬਣਾ ਰਿਹਾ।
ਹੂੰ, ਐਂ ਕਹਦੇ ਜਿਉਂਦਾ ਰਹਿ ਬਾਬਾ ਜੀ, ਤੇਰੀ ਘਰ ਵਾਲੀ ਨੂੰ ਅਕਲ ਦੇਵੇ।
ਆਹਾ ਡੱਬਾ ਪਰ
ਫੋਨ ਕਰ ਦੇ ਇੱਕ ਵਾਰ।
ਆਏ ਰੱਬਾ। ਹਾਂ, ਉਹ ਲੈ।
ਕਿਆ?
ਮੈਂ ਬੈਠ ਗਿਆ।
ਕੀ ਹੋ ਗਿਆ?
ਮੈਨੂੰ ਨਹੀਂ ਪਾ ਕੇ ਬਹਿ ਗਏ ਆਪ ਆਪ।
ਉਹ ਲੈ ਮੈਂ
ਤੁਸੀਂ ਉਹ ਦੇ ਦਿਓ ਪਾ ਕੇ ਪ੍ਰਸਾਦੇ।
ਆਹ ਦੇਖ, ਲੈ ਲਿਆ ਉਹਨਾਂ ਨੇ।
ਆ ਲੋ।
ਲੈ ਵੀ
ਪ੍ਰਸਾਦੇ ਤਾਂ ਫੜਾਉਣੀ ਪੈਣੇ ਆ, ਥਾਲਾ ਹੀ ਦੇ ਦਿਓ ਤੁਸੀਂ। ਹਾਂ, ਪਰ ਤੁਸੀਂ ਵੀ ਛਕਣਾ ਆਉਣਾ। ਵਾਹਿਗੁਰੂ ਸਤਨਾਮ। ਹੁਣ ਮੇਤੇ ਕਿਹੜਾ ਮੇਰਾ ਫੋਨ ਆ ਇੱਧਰ ਪਿਆ।
ਲੱਕੜੀ ਚਾਹੀਦੀ ਆ ਮੈਨੂੰ
ਸਤਨਾਮ ਵਾਹਿਗੁਰੂ। ਨਾਲੇ ਲੱਕੜੀ ਫੜਾ ਦਿਓ।
ਪਤਲੀ ਜਿਹੀ, ਉਹ ਖੁੰਝੇ 'ਚ ਖੜੀ ਵੀ ਜਿਹੜੀ ਆ।
ਦੇਖਿਆ, ਪਰ ਹੁਣ ਇਹ ਬੈਠੇ ਉਹਦੇ ਪਰ ਤੇ ਜੇ ਕਿਤੇ ਚੱਪਲੀ ਮਾਰੀ ਬੈਠੇ ਹੁੰਦੇ, ਹੁਣ ਦੋਹੇ ਪੈਰ ਸੌਂ ਹੋਣੇ ਤੇ ਤਾਂ ਹੀ ਕੋਲਾ ਟੁੱਟ ਕੇ ਤੁਰ ਪਏ।
ਪਾਪਾ ਜੀ ਨਹੀਂ ਆਏ ਹਲੇ ਪ੍ਰਸਾਦ ਛਕਣ ਕਿ ਛੱਕ ਗਏ?
ਨਹੀਂ, ਅਜੇ ਨਹੀਂ ਆਏ ਹੈਗੇ।
ਕਰ ਲੈਣਾ ਤਾਂ ਫੋਨ ਵਿੱਕੀ ਨੂੰ, ਨਹੀਂ ਫੜਾ ਆਉਂਦਾ ਜਾ ਕੇ ਮੈਂ।
ਪੁੱਛ ਲਓ, ਅੱਜ ਤਾਂ ਛੋਟੂ ਵੀ ਨਹੀਂ ਆਇਆ।
ਉਹਨਾਂ ਨੇ ਉਹ ਕਿਆ ਕਰਨਾ ਤਾਂ ਉਹਨਾਂ ਨੇ ਭਈਏ ਤੇ ਰੇਹ ਪਾਉਣਾ ਤਾਂ ਅੱਜ।
ਅੱਛਾ,
ਹਾਂ।
ਬਸ ਪੁੱਛ ਲਓ, ਖੇਤ ਚ ਫੜਾਏ ਉਹ
ਫਿਰ ਪੁੱਛ ਲਾ ਉਹਨੂੰ, ਕਿਆ ਪੁੱਛ ਲਈ, ਥੋੜਾ ਹਟ ਕੇ ਪੁੱਛ
ਹਾਂ,
ਰੋਟੀ।
ਫੜਾਇਆ ਹੋਣਾ, ਮੈਂ ਕਹਿ ਰਿਹਾ।
ਉਹ ਤਾਂ ਫੜਾਇਆ ਹੁਣੀ, ਅੱਬਲ ਮਾ ਤਾਂ ਪਹੁੰਚਣ ਵਾਲਾ ਹੀ ਹੋਣਾ ਉਹ।
ਆ ਲੋ।
ਆਈ ਹਾਂ, ਫੜਾ ਦੇ ਇੱਕ ਦੂਜੇ ਫੜਾ। ਵਾਹਿਗੁਰੂ ਸਾਹਿਬ।
ਸਭ ਨੂੰ ਦਿਓ ਦੋ ਟਾਈਮ।
ਹਲੋ ਬਾਬਾ ਜੀ।
ਹੂੰ, ਦੇਖਣ ਨੂੰ ਆਟਾ ਹੋਰ ਤਰ੍ਹਾਂ ਲੱਗਦਾ ਤੇ ਜਾਂ ਪੱਕ ਗਿਆ।
ਹਾਂ।
ਫਿਰ ਹੋਰ ਤਰ੍ਹਾਂ ਦਾ ਲੱਗਦਾ।
ਨਾ ਨਾ, ਮਤਲਬ ਹੁਣ ਟੇਸਟੀ ਲੱਗਦਾ ਪੂਰਾ ਪੂਰਾ। ਦਹੀਂ ਖਾਣ ਨੂੰ ਵੀ ਕਰਦਾ, ਪਰ ਅੱਜ ਸੰਦੀਪ ਨੇ ਵਿੱਚ ਮਿਰਚ ਨਹੀਂ ਪਾਈ ਹਰੀ। ਹਰੀ ਮਿਰਚ ਨਾ ਪਾਉਣ ਕਰਕੇ।
ਰੋਟੀਆਂ 'ਚ।
ਕੀ ਮੂੰਹ ਪੱਕਿਆ ਤਾਂ ਪਏ ਆ।
ਹਾਂ, ਐਵੇਂ। ਹਾਂ, ਆਪਣੀ ਉਹ ਕਰ ਲਈ ਦਾੜੀ ਵਿੱਚ ਦਹੀਂ ਪਾ ਉਹ ਲੱਗ ਗਿਆ, ਚੋਰ ਦੀ ਦਾੜੀ 'ਚ ਤਿਣਕਾ ਲੱਗ ਗਿਆ।
ਤੁਹਾਡੇ ਵੀ ਲੱਗ ਜਾਂਦਾ।
ਉਹ ਤਾਂ ਲੱਗ ਜਾਂਦਾ ਹੈ, ਸਰਦਾਰ ਬੰਦੇ ਦਾ ਥੋੜਾ ਜਿਹਾ ਹੁੰਦਾ ਹੀ ਹੈ ਇਹ।
ਪਤਾ ਕਿਆ, ਜਿਹਾ ਚੀਜ਼ ਸਵਾਦ ਬਣੀ ਵੀ ਹੁੰਦੀ ਆ, ਫਿਰ ਮੂੰਹ ਲਿਬੜਦਾ ਹੀ ਲਿਬੜਦਾ, ਜੋ ਮਰਜ਼ੀ ਕਹਿ ਲੈ।
ਹੂੰ। ਹੂੰ।
ਇਹੀ ਪਛਾਣ ਆ ਚੀਜ਼ ਸਵਾਦ ਬਣੀ ਹੋਈ ਆ।
ਮੈਨੂੰ ਵੀ ਜ਼ਿਆਦਾ ਹੀ।
ਹੂੰ।
ਸਮਝ ਗਈ ਸੰਦੀਪ? ਸ਼ਾਬਾਸ਼ ਤੇਰੇ।
ਤੇ ਸਵਾਦ ਬਣਾਉਂਦੀ ਤਾਂ ਹੀ ਮੇਰੇ ਕੱਪੜੇ ਵੀ ਲਿਬੜ ਜਾਂਦੇ ਆ। ਤੇ ਉਹ ਵੀ ਆਪਣਾ ਦਾੜ੍ਹੀ 'ਚ ਵੀ ਵਿਚਾਰੀ 'ਚ ਉਹ ਜਿਹਾ- ਅਸਲ 'ਚ ਨਾ ਮੈਂ ਦਾੜ੍ਹੀ ਜਦ ਵਾਹੁੰਦਾ, ਮੂਹਰੇ ਨੂੰ ਵਾਹ ਦਿੰਦਾ, ਮੇਰੇ ਵਾਲ ਸਾਰੇ ਮੂਹਰੇ ਨੂੰ ਹੋਏ ਪਏ ਆ, ਉਹਦੇ ਕਰਕੇ ਹੀ। ਇਹ ਮੋੜਨੇ ਚਾਹੀਦੇ ਤਾਂ ਪਿੱਛੇ ਨੂੰ ਫਿਰ ਜੇ, ਪਰ ਇਹ ਵੀ ਪੰਗਾ ਹੈ। ਚੱਲ ਆਇਆ ਵੀ ਜੇ ਹੁਣ ਉਹ ਦਾੜ੍ਹੀ 'ਚ ਸਬਜ਼ੀ ਲੱਗ ਕੇ ਸਰ ਜਾਂਦਾ, ਫਿਰ ਕੱਪੜਿਆਂ ਨੂੰ ਲੱਗਣੀ ਥੱਲੇ ਜਾ ਕੇ, ਫਿਰ ਸਾਰਾ ਢਿੱਡ ਅੰਦਰ ਕਰਨਾ ਪੈਣਾ ਇਹਨਾਂ ਨੂੰ, ਉਹਦੇ ਵਾਸਤੇ ਬਹੁਤ ਸੰਘਰਸ਼ ਕਰਨਾ ਪੈਣਾ ਨਾ ਉਹਦੇ ਵਾਸਤੇ। ਜੇ ਢਿੱਡ ਪਰ ਪੈ ਉਹੀ ਤੁਪਕਾ ਜੇ ਉਹਦੇ ਪਰ ਚੱਲ ਆਹ ਤਾਂ ਪ੍ਰਸ਼ਾਦੇ ਦਾ ਕੁਛ ਹੋਰੇ ਬਣਾਤਾ।
ਟੁੱਟ ਕੇ ਹੀ ਪੈਣਾ ਮੂੰਹ ਤੇ।
ਗਟਾਰਾਂ ਬੋਲਦੀਆਂ, ਘੁੱਗੀ ਵੀ ਬੋਲਦੀ ਵਿੱਚ, ਡੰਗਰ ਵੀ ਵਿੱਚ, ਪਤਾ ਨਹੀਂ ਹੁਣ ਕੈਮਰੇ 'ਚ ਸੁਣਦੇ ਹੋਣੇ, ਪਤਾ ਨਹੀਂ ਇਹਨੇ ਵੋਲਿਊਮ ਕੈਚ ਕਰੀ ਵੀ ਹੋਣੀ ਕਿ ਨਹੀਂ।
ਚਲੋ ਜੀ।
ਆਓ ਬੋਲ।
ਅੱਜ ਮੇਰੇ ਨਾ ਹੁਣ ਕਿਆ ਕਰਿਆ ਮੈਂ, ਐਂ ਲੱਗਦਾ ਵੀ ਰੋਟੀ ਛੂਰ ਕੇ ਜਿਵੇਂ ਥਕਾਵਟ ਹੋ ਗਈ।
ਅਜੇ ਤਾਂ ਖਾ ਕੇ ਜਦ ਜਿਹੜੀ ਪਿਆਸ ਲੱਗਣੀ ਉਹਨੇ ਤੋੜਨਾ ਮਨ ਤਾਂ ਆ ਤਾਂ ਹਜੇ ਕੁਛ ਨਹੀਂ, ਮੈਂ ਇੱਥੇ ਆ ਇਹ।
ਪਤਾ ਨਹੀਂ, ਚਾਹ ਪੀ ਲਓ।
ਲੈ। ਚਾਹ ਪੀ ਪੀ ਕੇ ਤਾਂ ਤੇਜ਼ਾਬ ਬਣੇ ਵੇ।
ਚਾਹ ਨਾਲ ਹੀ ਪਿਆਸ ਲੱਗਦੀ।
ਚਲੋ ਠੀਕ ਹੈ ਜੀ, ਮਿਲਦੇ ਕਿਸੇ ਅਗਲੇ ਬਲੌਗ 'ਚ। ਮਹਾਰਾਜ ਰੱਖੇ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ।